ਸਰੋਂ ਵੀ ਵੱਢਣੀ ਆ ਯਾਰ ਅੱਜ। ਖੈਰ ਮੁੰਡੇ ਨੂੰ ਭੇਜਿਆ ਇੱਕ ਤਾਂ, ਕੀ ਪਤਾ ਗਿਆ ਕਿ ਨਾ ਯਾਰ। ਬਲਜਿੰਦਰ ਨੂੰ ਬੋਲ ਮਾਰਦਾ। ਓ ਬਲਜਿੰਦਰਾ ਓਏ, ਓ ਬਲਜਿੰਦਰਾ।
ਕੀ ਹੋ ਗਿਆ ਬਾਪੂ?
ਉਰੇ ਆ ਯਾਰ।
ਹਾਂ ਬਾਪੂ।
ਆਪਣੇ ਖੇਤ ਭੇਜਿਆ ਮੁੰਡਾ ਇੱਕ, ਸਰੋਂ ਵੱਢਣੀ ਅੱਜ।
ਅੱਛਾ, ਉਹ ਚਾਚਾ ਗਿਆ ਹੋਇਆ ਉਹ ਤਾਂ।
ਉਹ ਤਾਂ ਗਿਆ ਯਾਰ, ਹਨਾ?
ਹਾਂ।
ਤੇ ਆਪਾਂ ਚੱਲੀਏ ਫਿਰ ਸਕੂਟਰ ਲੈ ਕੇ ਭਲਾ?
ਜਦੋਂ ਗਿਆ ਆਪਣਾ ਕੀ ਕੰਮ ਆ ਬਾਪੂ?
ਤੇ ਆਪਾਂ ਵੱਢ ਲਾਂਗੇ ਚਾਰ ਟਾਂਡੇ।
ਦੇਖ ਲੈ ਫਿਰ।
ਹੈਂ?
ਮਰਜ਼ੀ ਆ ਤੇਰੀ, ਮੈਂ ਤਾਂ ਵਿਹਲੇ ਸੀ।
ਵਿਹਲੇ ਸੀ, ਚੱਲੀਏ ਫਿਰ ਯਾਰ।
ਚੱਲ ਚੱਲੀਏ।
ਸਰੋਂ ਤਾਂ ਵੱਢਣੀ ਆ ਯਾਰ, ਉਹ ਕੱਲੇ ਤੋਂ ਨਹੀਂ ਲੋਟ ਹੋਣਾ। ਉਹਦਾ ਇਹ ਨਹੀਂ ਪਤਾ ਟੈਲੀਫੋਨ ਤੇ ਲੱਗਿਆ ਖੜਾ ਹੋਵੇ ਯਾਰ।
ਹਾਂ ਹਾਂ, ਹੈ ਤਾਂ ਚਾਚਾ ਹੀ ਜਾਣੇ, ਉਹ ਤਾਂ ਫੋਨ ਤੇ ਲੱਗਿਆ ਪਿਆ ਹੋਵੇ।
ਫੋਨ ਤੇ ਲੱਗਿਆ ਰਹਿੰਦਾ, ਉੱਥੇ ਬੈਠਾ ਹੋਊ ਯਾਰ ਬੱਸ ਬੱਟੇ ਤੇ ਕਿਤੇ।
ਹਾਂ ਹਾਂ, ਚੱਲ ਚੱਲੀਏ ਬਾਪੂ।
ਚੱਲੀਏ? ਚੱਲ ਯਾਰ, ਸਰੀਰ ਜਿਹਾ ਮੇਰਾ ਕੰਡਮ ਗਿਆ ਅੱਜ ਤਾਂ ਖੈਰ।
ਕੰਡ ਚਿਮਚਾ ਮਾਰਿਆ ਜਿਹੜਾ ਸਵੇਰ ਦਾ ਕੰਡਮ ਹੋਣੇ ਆ।
ਨਾ ਨਾ, ਚਿਮਚਾ ਖਾਧੀ ਨਹੀਂ ਭਰਾਵਾ, ਮੁੱਕੀ ਪਈ ਆ ਸ਼ਰਾ। ਆ ਜਾ।
ਆਇਆ ਚੱਲੀਏ।
ਚੱਲ ਚੱਲ। ਇੱਕ ਬੰਦਾ ਹੋਰ ਕਿਹਾ ਸੀ ਮੈਂ ਯਾਰ, ਅੱਡੇ ਤੇ ਨਾ ਖੜਾ ਹੋਵੇ ਕਿਤੇ।
ਉਹ ਅੱਡੇ ਤੇ ਹੋਊਗਾ, ਉਹ ਅੱਡੇ ਤੇ ਹੋਊ ਬਾਪੂ, ਅੱਡੇ ਤੇ ਹੁੰਦਾ ਉਹ।
ਹੈਂ? ਅੱਡੇ ਤੇ ਬੈਠਾ ਉਹ ਹੈ ਨਾ।
ਸਾਰਾ ਦਿਨ ਆਉਂਦੀਆਂ ਜਾਂਦੀਆਂ ਬੱਸਾਂ ਹੀ ਦੇਖੀ ਜਾਂਦਾ ਰਹਿੰਦਾ।
ਯਾਰ ਸਟਾਰਟ ਕਰ ਸਕੂਟਰ ਫਿਰ। ਮੈਂ ਤਾਂ ਰੇਹੜੀ ਸੀ ਬਹਿ ਜਾ।
ਦੇਖ ਲੈ ਬਾਪੂ, ਜਿੱਥੇ ਤੇਰਾ ਜੀ ਕਰਦਾ ਉੱਥੇ ਹੀ ਬਹਿ ਜਾ।
ਰੇਹੜੀ 'ਚ ਬਹਿ ਜਾਣਾ ਯਾਰ, ਸਕੂਟਰ ਤੇ ਨਾ ਜਾਣੀਆਂ ਡਿੱਗ ਜਾ ਮੈਂ।
ਦੇਖ ਲੈ।
ਰੇਹੜੀ ਤੇ ਬੈਠਦਾ।
ਬਹਿ ਜਾ, ਬਹਿ ਜਾ ਫਿਰ ਬਾਪੂ।
ਚੱਲ ਚਲਾ ਫਿਰ, ਮੱਠਾ ਚੱਲੀ ਮਾੜਾ ਜਿਹਾ।
ਠੀਕ ਆ, ਬਹਿ ਤਾਂ ਆ ਬਾਪੂ ਪਹਿਲਾਂ।
ਚੱਲ ਬਹਿ ਗਿਆ, ਸਟਾਰਟ ਤਾਂ ਕਰ।
ਪਹਿਲੇ ਹੀ ਡਰੀ ਜਾਂਦਾ ਰਹਿਣਾ ਮੈਂ, ਕੋਈ ਨਹੀਂ ਜਹਾਜ਼ ਬਣਾਉਂਦਾ ਇਹਨੂੰ।
ਕੀ ਪਤਾ ਲੱਗਦਾ।
ਚੱਲਾਂ ਬਾਪੂ?
ਚੱਲ। ਉਹ ਦੇਖਤਾ ਵੇ, ਹੌਲੀ ਕਰ ਯਾਰ, ਮੱਠਾ ਦੇਖਤਾ ਸੀ ਯਾਰ, ਹੌਲੀ ਚੱਲ ਮਾੜਾ ਜਿਹਾ।
ਉਹ ਕੀ ਹੋ ਗਿਆ? ਉਹ ਹੌਲੀ ਆ ਬਾਪੂ, ਤੂੰ ਹੱਥ ਪਾ ਕੇ ਤਾਂ ਬੈਠਿਆ ਨਹੀਂਗਾ।
ਅਰੇ ਅਰੇ, ਅਰੇ। ਇੱਕ ਤਾਂ ਬੁੜਕਦੀ ਵਾਲੀ ਆ, ਖਾਈਆ ਪਸ਼ੂ ਆ ਕੇ ਵਿੱਚ ਨਾ ਮਾਰੀ। ਅਰੇ, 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 ਅਰੇ। ਚੱਲ ਟਾਪ ਲਾ ਦੇ। ਚੱਲ ਯਾਰ, ਮੈਨੂੰ ਲੱਗਦਾ ਅੱਡੇ ਤੇ ਬੈਠਾ ਹੈ। ਓ ਬਲਜਿੰਦਰਾ, ਇਹਨੂੰ ਚੜਾ ਗਿਆ ਯਾਰ। ਓ ਤੈਨੂੰ ਡੀਕੀ ਜਾਂਦੇ ਅਸੀਂ ਯਾਰ।
ਕਿੱਥੇ ਆਣਾ ਬਾਪੂ?
ਆ ਜਾ, ਖੇਤ ਸਰੋਂ ਵੱਢਣੀ ਆ।
ਚੱਲ ਬਾਪੂ।
ਆ ਜਾ, ਬਹਿ ਜਾ, ਅੱਛਾ ਬਹਿ ਜਾ। ਚੱਲ ਬਾਲੇ ਤੇ ਡੀਕੀ ਜਾਂਦੇ, ਇੱਕ ਤਾਂ ਲੱਗਿਆ ਖੜਾ ਖੇਤ, ਦੋ ਜਣੇ ਲੱਗੇ ਖੜੇ ਆ ਯਾਰ।
ਹਾਂ ਬਾਬਾ, ਲੱਗੇ ਖੜੇ ਨੇ ਨਾ।
ਇੱਕ ਹੀ ਆ ਓਏ। ਹੈਂ?
ਲੱਗਦਾ ਦੋ ਆ ਬਾਬਾ।
ਆ ਤੇਰੇ ਦੋ ਕਾਨੂੰ, ਇੱਕ ਆ ਯਾਰ।
ਉਹ ਮੋਢਾ ਹੋਣਾ ਨਿੰਮ ਦਾ ਬਾਬਾ ਯਾਰ।
ਹੈਂ?
ਮੋਢਾ ਹੋਣਾ ਨਿੰਮ ਦਾ।
ਨਿੰਮ ਦਾ ਮੁੱਢ ਕਿਵੇਂ?
ਉਹਦੇ ਨਾਲ ਖੜਾ ਹੋਣਾ ਕੋਈ ਦਾ ਹੋਰ।
ਖੜਾ ਖੜਾ ਹੋ ਗਿਆ।
ਓਏ ਬੰਦਾ ਖੜਾ ਨਾ ਬੰਦਾ।
ਅੱਛਾ ਅੱਛਾ, ਬੰਦਾ ਖੜਾ ਹੈ।
ਹੋਰ ਮੈਨੂੰ ਲੱਗਦਾ ਉਹ ਹੈ, ਦੋ ਨੇ।
ਹੌਲੀ ਚੱਲੀ ਸ਼ੇਰਾ।
ਨਾ ਨਾ, ਕੀ ਡਰ ਹੈ ਯਾਰ? ਮੇਰੇ ਸਹੁਰੇ ਦਾ ਇੱਕ ਇੱਥੇ ਸ਼ਿਕਾਰੀ ਦੀ ਕੁੱਤੀ ਸੂਈ ਹੈ।
ਆ ਬਾਬਾ।
ਤੇ ਇੱਕ ਬੱਚਾ ਤੇਰੇ ਤੇ ਗਿਆ ਓਏ।
ਮੇਰੇ ਤੇ ਕਿਉਂ ਗਿਆ ਬਾਬਾ?
ਤੇ ਤੂੰ ਤਾਂ ਨਹੀਂ ਬੇਇੱਜ਼ਤੀ।
ਬਾਬਾ, ਮੈਂ ਤਾਂ ਆਉਂਦਾ ਨਹੀਂ ਖੇਤ, ਤੂੰ ਆਉਣਾ ਰੋਜ਼।
ਅੱਛਾ ਅੱਛਾ, ਉਹ ਗੱਲ ਕਰਦਾ, ਮੈਂ ਤਾਂ ਕੀ ਲੈਣਾ।
ਹੋਰ ਤੇ ਹੋਰ ਮੈਂ ਤਾਂ ਤੇਰੇ ਨਾਲ ਖੇਤ ਆਇਆ, ਮੈਂ ਤਾਂ ਖੇਤ ਹੀ ਨਹੀਂ ਵੇਖਿਆ।
ਖੇਤ ਨਹੀਂ ਦੇਖਿਆ?
ਨਾ ਵੀ।
ਆਹ ਖੇਤ ਖੜਾ ਆਪਣਾ ਯਾਰ। ਆ
ਓ ਬਾਬਾ, ਤੂੰ ਤਾਂ ਉਹੀ ਮਰੀ ਨਾ ਮੇਰੇ ਤੇ ਡਾਇਲੋਗ।
ਮੱਠਾ ਚੱਲੀ ਮੱਠਾ ਯਾਰ।
ਉਹ ਹੌਲੀ ਆ ਬਾਪੂ।
ਆ ਮੁੰਡਾ ਕਿਹੜਾ ਜਾਂਦਾ?
ਪਤਾ ਨਹੀਂ ਬਾਪੂ, ਰੋਕਣਾ।
ਤੇ ਰੋਜ਼ ਨਾਲ ਚੱਲਦੇ ਆ।
ਰੋਕ ਮਾੜਾ ਜਿਹਾ। ਕਿਵੇਂ ਸ਼ੇਰਾ, ਕਿੱਧਰ ਜਾਣਾ ਹੈ?
ਠੀਕ ਆ ਬਾਪੂ। ਮੈਂ ਖੇਤ ਜਾਂਦਾ ਸੀ।
ਆ ਜਾ ਖੇਤ ਚੱਲੀਏ, ਲੈ ਚੱਲਦਾ ਤੈਨੂੰ ਗੱਡੀ ਤੇ, ਚੱਲ ਆਪਣੇ।
ਆ ਜਾ, ਬਹਿ ਜਾ, ਬਹਿ ਜਾ।
ਆ ਜਾ, ਬਹਿ ਜਾ, ਫੜ ਕੇ ਬਹਿ ਜੀ ਮਾੜਾ ਜਿਹਾ।
ਚੱਲਾਂ ਬਾਪੂ?
ਚੱਲ।
ਹੱਥ ਫੜ ਹੱਥ।
ਪਹਿਲੇ ਤੇ ਰੱਖ ਯਾਰ। ਕਿਹਦਾ ਮੁੰਡਾ ਸ਼ੇਰਾ ਤੂੰ?
ਕਾਲੀ ਦਾ।
ਅੱਛਾ ਅੱਛਾ, ਕਾਲੀ ਦਾ, ਠੀਕ ਹੈ ਠੀਕ ਹੈ। ਮੇਰਾ ਲਾਗੀ ਆ ਯਾਰ, ਅਸੀਂ ਇਕੱਠੇ ਪੜ੍ਹੇ ਸਕੂਲੇ।
ਬਾਬਾ, ਘਰ ਦੇਖਿਆ ਨਾ ਕਿਹੜੇ ਪਾਸੇ ਰਹਿੰਦਾ?
ਦੇਖਿਆ ਦੇਖਿਆ, ਬੀਹੀ ਚ ਰਹਿੰਦਾ ਆਪਣੇ ਇੱਧਰਲੇ ਪਾਸੇ ਨੇਬੇ ਕੇ ਬੀਹੀ ਚ।
ਅੱਛਾ, ਮੈਂ ਤਾਂ ਘਰੇ ਸਾਰਾ ਦਿਨ ਫਿਰਦਾ ਰਹਿੰਦਾ, ਮੈਨੂੰ ਤਾਂ ਪਤਾ ਹੀ ਨਹੀਂ ਘਰ ਦੇ ਵਿੱਚ।
ਤੈਨੂੰ ਕੀ ਪਤਾ ਵੰਡ ਬੱਚੀਆਂ ਹੈ।
ਮੈਂ ਤਾਂ ਪਿੰਡ ਦੇ ਨਹੀਂ ਜਾਣਦਾ ਸਾਰਾ ਕੁਛ, ਮੈਂ ਪਿੰਡ ਵਾਲੇ ਜਾਣਦੇ ਨਹੀਂ ਕਿਸੇ ਨੂੰ ਵੀ ਚੱਜ ਨਾਲ।
ਕਿਉਂ
ਹੋਰ ਨਾ ਘਰੇ ਤਾਂ ਹੁੰਨਾ ਸਾਰਾ ਦਿਨ ਮੈਂ।
ਘਰੇ ਟੈਲੀਫੋਨ ਚ ਬੜਿਆ ਰਹਿਣਾ, ਕੰਮ ਨਹੀਂ ਕਾਰ ਨਹੀਂ ਤੈਨੂੰ ਕੋਈ।
ਉਹ ਬਾਬਾ, ਟੈਲੀਫੋਨ ਬਾਹਲੇ ਚੱਲਦੇ ਅੱਜ ਕੱਲ੍ਹ।
ਇਹਨੂੰ ਧਰਦਾ ਖਰ ਫੜਾਉਣੇ ਨੂੰ ਕਿਤੇ
ਮੇਰੇ ਕੋਲ ਹੈ ਹੀ ਨਹੀਂ ਟੈਲੀਫੋਨ ਤਾਂ।
ਹੈਗਾ ਜਾਂ ਟੱਚ ਤਾਂ ਲਈ ਫਿਰਦਾ
ਨਾ ਬਾਬਾ ਯਾਰ, ਮੇਰੇ ਕੋਲ ਤਾਂ ਉਹ ਹੈ ਜਿਹੜਾ ਮੇਲੇ ਤੇ ਹੀ ਮਿਲ ਜਾਂਦਾ ਦੂੰ ਚਾਲੇ।
ਹੈ। ਦੂਮ ਚੱਲ ਮੈਂ ਦੇ ਦੇ ਇੱਕ ਜੇ ਮੇਰੇ ਕੋਲ ਲੈਣਾ
ਨਾ ਬਾਬਾ, ਉਹ ਨਹੀਂ ਚਾਹੀਦਾ।
ਨਾ ਹੈ।
ਬਾਬਾ, ਖੇਤ ਆਪਣਾ ਆਹ ਖੇਤ ਆਪਣਾ।
ਆਹੀ ਆਹੀ
ਬਾਬਾ, ਗੰਨਾ ਨਾ ਹਲੇ ਕਹਾ।
ਗੰਨਾ ਨਾ ਕਿਤੇ।
ਉਹ ਬਾਬਾ ਗੰਨੇ ਖੜੇ ਆ।
ਉਹ ਹਜੇ ਰਸ ਨਹੀਂ ਬਣਿਆ ਰਸ।
ਕਦੋਂ ਬਣੂ ਬਾਬਾ?
ਬਸ ਆ ਬਾਂਜੂ 2 ਕੁ ਮਹੀਨਿਆਂ ਤੱਕ।
ਉਤਰੋ ਬਾਪੂ, ਮੈਂ ਇੱਥੇ ਛਾਵੇਂ ਲਾ ਲਾ ਰੇੜੀ।
ਛਾਵੇਂ ਲੈਣਾ?
ਹਾਂ,
ਲਾ ਦੇ ਛਾਵੇਂ ਲਾ।
ਇੱਥੇ ਉਤਰੋ।
ਉੱਤਰ ਜਾਂਦੇ।
ਆ ਗੰਡੇ ਗੁੰਡੇ ਦੇਖ ਲਿਓ।
ਬਾਬਾ, ਸਮਾਲ ਕਿਤਨੀ ਕਿਤੇ ਮੋਚ ਕਰਾ ਲਈ ਟਾਈਮ ਨਾਲ।
ਨਾ ਨਾ, ਮੋਚ ਤਾਂ ਕੀ ਕਰਾਉਣੀ। ਅਰੇ ਅਰੇ ਅਰੇ। ਆ ਦਾਤੀਆਂ ਤਾਂ ਚੱਕ ਲੈ।
ਬਾਬਾ, ਦਾਤੀ ਨੇ ਚੱਕ ਲਈ ਸੱਚ। ਉਹ ਦੋ ਮੁੰਡੇ ਤਾਂ ਲੱਗੇ ਖੜੇ, ਇੱਕ ਲੱਗੇ ਖੜਾ ਉਹ।
ਕੰਮ ਇੱਕ ਇੱਕ ਲੱਗਿਆ ਖੜਾ।
ਇੱਕ ਹੈ। ਉਹ ਮਾਰਤਾ ਸੀ।
ਆ ਜਾ, ਆ ਦੇਖੀ ਮਾਰਿਆ ਸੀ। ਬਸ ਉਰੇ ਲਾ ਦੇ। ਹਾਂ, ਉਰੇ ਲਾ ਦੇ ਯਾਰ।
ਆ ਕੁੰਜੀ ਬਾਪੂ ਕਿੱਥੇ ਕੱਢਣੀ ਆ?
ਕੁੰਜੀ, ਕੁੰਜੀ ਰੱਖ ਦੇ ਵਿੱਚ ਹੀ ਬੱਤੇ ਚ।
ਹਾਂ
ਕੀ ਡਰ ਛਾਪ ਦਾ ਖੇਤ ਆ ਯਾਰ।
ਬਾਬਾ, ਪਾਣੀ ਨੀ ਲਿਆ, ਪਿਆਸ ਲੱਗ ਰਹੀ ਸੀ।
ਹੈ? ਪਾਣੀ ਤਾਂ ਯਾਰ ਘਰੇ ਪਜਾ ਡੋਲੂ ਮੈਂ ਭਰਿਆ ਪਿਆ ਹੈ।
ਤੇ ਬਾਬਾ, ਮੈਂ ਗੰਨੇ ਪੱਟ ਲੈਣਾ, ਖਾ ਲੈਣਾ। ਗੰਨਾ ਗੰਨਾ
ਨਾ ਨਾ, ਰਹਿਣ ਦੇ, ਗੰਨਾ ਫਿੱਕਾ ਹੈ।
ਇਹ ਚੂਪ ਲੈਣੇ ਗੰਨੇ।
ਉਹ ਵੱਧ ਪਿਆਸ ਲੱਗੂ ਯਾਰ, ਕਮਲੀ ਗੱਲ ਕਿਉਂ ਕਰਦਾ ਹੈ?
ਚੱਲ ਫਿਰ ਬਾਬਾ, ਮੈਂ ਕੰਮ ਜਾ ਕੇ ਆਉਣਾ ਇੱਕ ਮਿੰਟ ਫਿਰ।
ਬਾਪੂ, ਕਿਹੜੀ ਸਰੋਂ ਵੱਢਣੀ ਆ ਵਾਲੀ?
ਆਹੀ ਵੱਢਣੀ ਹੈ।
ਨਹੀਂ, ਨਾਲੇ ਉਹ ਕਹਿੰਦੇ ਸੀਗੇ, ਉਹ ਕਹਿੰਦੇ ਸੀਗੇ।
ਹੈ ਆਹੋ,
ਹਾਂ, ਇਹ ਤਾਂ ਕੱਚੀ ਹਲੇ।
ਆ ਕੱਚੀ ਆ ਤੇਰੀ ਬੇਬੇ ਕਹਿੰਦੀ ਵੀ ਗਾਂ ਵਾਲੀ ਵੱਢ ਲਈ ਕਿਆ ਰਾ।
ਹਾਂ, ਗਾਂ ਵਾਲੀ ਪਹਿਲਾਂ ਵਾਲੀ।
ਚਲੋ ਵੱਢ ਲੈਣੇ ਆ, ਬੜੀ ਗੱਲ ਹੈ।
ਉਹ ਦਾਤੀਆਂ ਆ ਪਈਆਂ, ਚੱਕ ਲੋ।
ਦਾਤੀਆਂ ਤਾਂ ਚਾਰ ਲਿਆਇਆ ਮੈਂ ਯਾਰ।
ਇੱਕ ਇੱਥੇ ਪੱਠਿਆਂ 'ਚ ਵੀ ਪਈ, ਉਹ ਵੀ ਚੱਕ ਲੈਨੇ ਆ।
ਹੈ?
ਪੱਠਿਆਂ 'ਚ ਵੀ ਪਈ, ਉਹ ਵੀ ਚੱਕ ਲਿਆਉਣੇ ਆ।
ਮੈਨੂੰ ਲੱਗਦਾ ਮਾੜਾ ਤੇ ਲੱਗਿਆ ਖੜਾ ਯਾਰ, ਵੱਢੀ ਜਾਂਦਾ।
ਫਰਕ।
ਪਹਿਲਾਂ ਟੱਪਿਆ ਆਪਣੇ ਤੋਂ।
ਉਹ ਬਈ ਗੁੱਸਾ ਕਰ ਗਿਆ।
ਹੈਂ?
ਤੂੰ ਉਹਨੂੰ ਕਹਦਾ ਕੰਮ ਨਹੀਂ ਕਰਦਾ ਤਾਂ ਪਹਿਲਾਂ ਆ ਕੇ ਲੱਗ ਗਿਆ 4 ਵਜੇ ਦਾ।
4 ਵਜੇ ਦਾ ਜਾਣ ਕੇ ਇੱਥੇ ਆ ਗਿਆ, ਟੈਲੀਫੋਨ ਤੇ ਲੱਗਿਆ ਖੜਾ।
ਹਾਂ।
ਚੱਲ ਗਏ ਫਿਰ ਯਾਰ।
ਚੱਲ ਚੱਲ ਬਾਪੂ, ਟਾਈਮ ਹੋਈ ਜਾਂਦਾ ਆਪਾਂ ਨੂੰ।
ਟੈਲੀਫੋਨ ਤੇ ਲੱਗਿਆ ਖੜਾ ਤੜਕੇ ਦਾ ਆਇਆ।
ਦੇਖਦੇ ਹਾਂ ਉਹਨੇ ਕਿੰਨੀ ਕੁ ਵੱਢੀ ਐ।
ਤੇਰੀ ਵਧੀਆ ਕਿ ਨਾ ਸ਼ਰਾ ਨਾਲ ਹੀ ਚੱਲੇਗਾ ਸਾਡੇ।
ਹਾਂ ਬਾਪੂ।
ਚੱਲ ਨਾਲ ਵਗ ਚੱਲੇ, ਬੜੀ ਗੱਲ। ਚੱਲ ਪਾਂਚ ਲਵਾ ਦੂ ਯਾਰ।
ਹਾਂ ਹਾਂ ਬਾਪੂ, ਲਵਾਊਗਾ ਪੰਥ ਨਾਲ ਆਇਆ ਤਾਂ।
ਹਾਂ, ਲਵਾਊਗਾ।
ਚਲੋ ਤਾਂ।
ਕਿਹੜੇ ਪਾਸੇ ਹੈ?
ਕਵੇਲਾ ਬਾਬਾ ਕਰਤਾ ਯਾਰ।
ਐਨੂੰ ਐਨੂੰ।
ਆ ਦੇਖਾ ਮੋੜ ਮੋੜ ਯਾਰ। ਉਹ ਤੇਰਾ ਭਲਾ ਹੋ ਗਿਆ, ਸੱਚ ਖਾ
ਓਹੋ, ਡਿੱਗ ਪਿਆ।
ਬੁੰਡ ਫੁੱਟ ਗਈ ਬਾਪੂ ਮੇਰੀ ਤਾਂ, ਬੁੰਡ ਫੁੱਟ ਗਈ।
ਦੇਖ ਪਿਆ ਹੈ। ਪੈਰ ਜਾ ਤਿਸ ਗਿਆ ਹੈ ਨਾ।
ਹੋਰ ਆ ਗਿੱਲਾ ਘਾਹ ਸੀਗਾ।
ਗਿੱਲਾ ਘਾਹ ਸੀ।
ਹਾਂ।
ਬਾਬਾ, ਝਰੀਟਾਂ ਦੇਖ, ਝਰੀਟਾਂ ਨਹੀਂ ਆ ਗਈਆਂ।
ਨਾ ਨਾ।
ਆ ਇੱਥੇ ਮੈਨੂੰ ਲੱਗਦਾ ਆ ਗਈ ਆ।
ਹੈ?
ਇੱਥੇ।
ਦਵਾਈ ਲਾਵਾਂ ਚੂਪ?
ਘਰੇ ਲਾ ਕੇ ਲਾਵਾਂਗੇ।
ਬਾਬਾ, ਝਰੀਟਾਂ ਦੀ ਜਗ੍ਹਾ ਜਿੱਥੇ ਡਿੱਗਾ ਉਹ ਦੇਖ ਝਰੀਟ।
ਨਾ ਨਾ, ਚੱਲ ਯਾਰ, ਉਹ ਬਸ ਕੋਲੇ ਥਾਂ ਤੇ ਡਿੱਗਿਆ ਯਾਰ।
ਚੱਲ। ਹਾਂ ਹਾਂ,
ਬੱਚਤ ਰਹਿ ਗਈ। ਉਹ ਤਾਂ ਨਹੀਂ ਹੱਡੀ ਕਰੈਕ ਹੋ ਗਈ ਕੋਈ?
ਉਹ ਤਾਂ ਬਚਤ ਨਹੀਂ ਨਹੀਂ, ਇੱਥੇ ਬੱਜਾ ਡਲਾ ਆ।
ਪਾਸੇ ਤੇ ਵੱਜਿਆ ਹੈ ਨਾ।
ਹਾਂ।
ਚੱਲ ਕੋਈ ਗੱਲ ਨਹੀਂ, ਇੰਨੀ ਕੁ ਤਾਂ ਟੀਕੇ ਦੀ ਪੀੜ ਵੀ ਸਹੀ ਲੈਣਾ ਤੂੰ। ਆ ਗਿਆ ਜਾਂ ਲੱਗਿਆ ਖੜਾ ਹੈ। ਉਹ ਕਿਵੇਂ ਆ ਮਾਨ?
ਠੀਕ ਆ, ਠੀਕ ਆ ਬਾਪੂ, ਆ ਗਏ।
ਆ ਗਿਆ, ਆ ਗਿਆ, ਲਾਇਆ ਕੋਈ।
ਹੋਰ ਠੀਕ ਆ?
ਠੀਕ ਆ, ਠੀਕ ਆ।
ਚਾ ਹੋਰ ਫਿਰ ਮੈਂ ਕਿਹਾ ਫਿਰ ਗਰਮੀ ਹੋ ਜਾਂਦੀ ਐ।
ਤੜਕੇ ਟਾਈਮ ਨਾਲ ਹੀ ਆ ਗਿਆ ਫਿਰ। ਕੱਲਾ ਹੀ ਆ ਗਿਆ?
ਉਹ ਕੱਲਾ ਹੀ ਆ ਗਿਆ ਮੈਂ ਤਾਂ।
ਇੱਕ ਹੋਰ ਕਹਿ ਕੇ ਆਇਆ ਸੀ ਯਾਰ, ਮੈਂ ਖਾ ਰਿਹਾ ਤਾਂ।
ਉਹ ਇੱਕ ਕੰਮ ਹੋ ਗਿਆ ਉਹਨੂੰ, ਵਗ ਗਿਆ ਉਹ ਪਤਾ ਨਹੀਂ ਕਿੱਧਰ ਪਾਸੇ।
ਹੈ? ਚੱਲ ਕੋਈ ਡਰ ਨਹੀਂ ਯਾਰ, ਆ ਜਾ, ਵੱਜ ਗਏ ਸ਼ੇਰਾ।
ਤੇ ਚਾਹ ਚੂਹ ਤਾਂ ਲਿਆਉਂਦੇ ਮੇਰੇ ਵਾਸਤੇ, ਰੋਟੀ ਰੂਟੀ
ਆਪਾਂ ਇਹ ਵੱਡੀ ਆ ਉੱਥੋਂ।
ਚਾ ਕੰਜਰ ਦਾ ਯਾਦ ਹੀ ਨਹੀਂ ਕਰਾਈ ਬਲਜਿੰਦਰਾ।
ਤੇ ਹੋਰ।
ਚਾਹ ਤਾਂ ਹੁਣ ਜਾਣਾ ਪਊ ਮੈਨੂੰ।
ਤੜਕੇ ਦਾ ਭੁੱਖਾ ਮਰੀ ਜਾਂਦਾ ਮੈਂ, ਪਾਣੀ ਪੂਣੀ ਲਿਆਉਂਦੇ।
ਆ ਯਾਰ 50 ਰੁਪਏ ਤੇ ਲੱਗਣਗੇ ਯਾਰ।
ਚਾਰ ਰਹਿ ਗਏ,
ਖਾ ਕੇ ਆਇਆ ਬਾਬਾ, ਆਪਾਂ ਤਾਂ ਖਾ ਕੇ ਆਏ ਰੋਟੀਆਂ।
ਹੈ?
ਮੈਂ ਲੱਗ ਜਾ ਫਿਰ।
ਰੋਟੀ ਤੂੰ ਤਾਂ ਲੱਗ ਲੱਗ ਲੱਗ।
ਹੋਰ
ਚਾਰ ਰਹਿ ਗਈਆਂ ਸੱਸੀਆਂ, ਵੱਢ ਕੇ ਘਰੇ ਹੀ ਪੀ ਲਾਂਗੇ।
ਚੱਲ ਫਿਰ ਵੱਢ ਲਓ ਫਿਰ, ਹੋਰ ਕੀ ਆ, ਲਾ ਲੈਂਦੇ ਘੰਟਾ।
ਚਾਹ ਨੂੰ ਐਡੀ ਸੱਚੀ ਕਿੱਡੀ ਕੁ ਗੱਲ ਆ ਯਾਰ, ਤੂੰ ਲਾ ਝੱਟ।
ਚੱਲ ਚੱਲ।
ਚੱਲ ਲਾ ਲਓ ਘੰਟਾ ਫਿਰ।
ਚੱਲ ਲਾ, ਖੜ ਜਾ ਯਾਰ, ਆਹ ਮੈਨੂੰ ਲੋਟ ਕਰ ਲੈਣ ਦੇ ਸੰਦ।
ਬਾਪੂ ਉਹ ਚਾਦਰਾ ਲਾ ਕੇ ਧਰ ਦੇ।
ਲਾ ਕੇ ਕਾਹਨੂੰ ਕੰਜਰ ਦਾ ਕੱਛ ਨਹੀਂ ਪਾਈ।
ਹਾਂ। ਅਹੀਂ ਆ ਗਿਆ।
ਆਈ ਆ ਗਿਆ ਮੈਂ ਤਾਂ।
ਤੇ ਉਹ ਜਿਹੜੀ ਸੁੱਕੀ ਪਈ ਸੀ ਤੇਰੀ ਸੀ ਕੱਛ?
ਹੈਂ?
ਜਿਹੜੇ ਸੁੱਕਣੇ ਪਾਈ ਹੋਈ ਸੀ ਤੇਰੀ ਸੀ?
ਹਾਂ, ਕੰਧ ਜੀ ਤੇ ਪਾਈ ਸੀ ਸੁੱਕਣੇ, ਉੱਡ ਤਾਂ ਨਹੀਂ ਗਈ ਭਲਾ?
ਹਾਂ। ਨਾ, ਅੱਠ ਤਾਂ ਮੋਰੇ ਕਰ ਰੱਖਿਆ ਉਸ ਨਿੱਕਰ ਚ।
ਉਹ ਮੋਰੇ ਤਾਂ ਉਹੀ ਹੋ ਜਾਂਦੇ ਮੇਰੇ ਸਹੁਰੇ। ਕੱਲ ਅੜ ਗਿਆ ਟਿੰਗਰ ਚ ਛਾਲੇ ਦਾ।
ਅੱਛਾ।
ਤੇ ਕੱਛ ਪਾਈ ਮੇਰੀ ਨਾਲੀ ਵਾਲੇ ਖੇਤ ਜਾਂਦਾ ਮੈਂ। ਉੱਥੇ ਮੋਰੇ ਮੋਰੇ ਜਿਹਾ ਚੜ ਗਿਆ, ਮੋਰੀ ਹੋ ਗਈ ਯਾਰ, ਪਾਸ ਜੇ ਗਈ ਨਿੱਕਰ।
ਤੇ ਫੇਰ? ਅੱਛਾ। ਚੱਲ ਫਿਰ ਸਰੋਂ ਕਿਹੜੀ ਵੱਢਣੀ ਆ ਨਾ ਦੱਸ ਹੁਣ।
ਆਹੀ ਵੱਢਣੀ ਐ ਭਾਈ, ਮੰਨ ਚੱਲ।
ਓ ਬਾਪੂ, ਉਹ
ਹੈਂ?
ਆ ਵੱਢਣੀ ਆ।
ਧਿਆਨ ਨਾਲ ਵਢਾ ਲਈ ਜਵਾਕਾਂ ਤੋਂ, ਤੂੰ ਸਿਆਣਾ ਬੰਦਾ, ਜਵਾਕ ਨੇ ਇਹ, ਦੱਸੀ ਜਾਈ ਇਹਨਾਂ ਨੂੰ।
ਹਾਂ, ਦੱਸੀ ਜਾਨਾ ਦੱਸੀ।
ਉਹ ਬਾਪੂ, ਇਹੋ ਜਿਹੀ ਵੱਢਣੀ, ਇਹੋ ਜੀ।
ਆਹੀ ਵੱਢਣੀ ਆ, ਹਾਂ। ਆ ਪਚਕੱਲੀਆਂ ਫਲੀਆਂ ਹੀ ਲਾਉਣੀਆਂ, ਦਾਹਣੇ ਨਾ ਵੱਢੀ।
ਫੇਰ ਠੀਕ ਆ, ਕਿਤੇ ਮੈਂ ਸਾਰੀ ਚੱਕਦਾ ਸਰੋਂ।
ਤੂੰ ਧਿਆਨ ਨਾਲ ਵਢਾ ਲਈ ਇਹਨਾਂ ਤੋਂ ਕਹਿ ਕੇ।
ਵਾਹ ਲੈ ਲੈ, ਡੂਢ ਘੰਟਾ ਲੱਗ ਜੂ।
ਬਾਪੂ ਮਿੰਟ 5 ਲਾਉਣੇ ਆ, ਡੂਢ ਘੰਟਾ ਨਾ ਡੂਢ ਘੰਟਾ।
ਚੱਲ ਉਹ ਤਾਂ ਕੋਈ ਨਾ,
ਚੱਲ ਵੱਢ ਯਾਰ।
ਤੂੰ ਧਿਆਨ ਨਾਲ ਵਢਾਈ ਜਾਈ ਇਹਨਾਂ ਤੋਂ, ਜਵਾਕ ਨੇ ਇਹ।
ਹਾਂ ਹਾਂ, ਵੱਢੀ ਚੱਲਣਗੇ। ਪਾਸ ਤੋਰ ਯਾਰ ਸਿੱਧੀ।
ਸਾਰੀ ਨਹੀਂ ਵੱਢਣੀ ਬਾਪੂ, ਮੈਂ ਕਹਣਾ ਆਹ ਵੱਢ ਲੈਣੀ ਜਿਹੜੀ ਪਹਿਲਾਂ ਹੋ ਰਹੀ ਹੈ।
ਤੂੰ ਕੋਈ ਥੱਬੀ ਵੱਢ ਤਾਂ ਲੈਂਦਾ ਤੜਕੇ ਦਾ ਇੱਥੇ ਬੈਠਾ ਜੇ।
ਉਹ ਵੱਢੀ ਪਈ ਆ ਪਰਾਂ ਪਰਲੇ ਪਾਸੇ, ਵਾਹਵਾ ਵੱਢੀ ਪਈ ਆ।
ਕਿੰਨੀ ਕੁ ਵੱਢਤੀ? ਅੱਛਾ ਕਿ ਚੱਲ ਕੋਈ ਡਰ ਨਹੀਂ, ਆ ਜਾ ਵੱਢ ਲੈ।
ਆਹੋ।
ਬਸ।
ਬਾਪੂ ਚੱਲੀਏ, ਮੇਰਾ ਜੀ ਆ ਨਹੀਂ ਕਰਦਾ ਵੱਢਣ ਨੂੰ।
ਚੱਲ ਆ ਜਾ ਫਿਰ ਵਗ ਚੱਲ ਗਿਆ ਯਾਰ।
ਗਰਮੀ ਵੀ ਬਾਹਲੀ ਹੋ ਗਈ।
ਗਰਮੀ ਵਾਹਵਾ ਹੋ ਗਈ ਹੈ ਨਾ।
ਹੋਰ ਕੱਲ ਨੂੰ ਵੱਢ ਲਾਂਗੇ ਜਿਹੜੀ ਰਹਿ ਗਈ।
ਤਾਂ ਯਾ ਲਾਗੇ ਚੱਲੀਏ।
ਚਲੀਏ ਬਾਪੂ, ਆ ਜਾ ਯਾਰ।
ਚੱਲ ਯਾਰ।
ਇੱਕ ਬਾਪੂ ਤੂੰ ਪੁੱਠਾ ਪੰਗਾ ਲੈ ਲੈ, ਦੋ ਤਰ੍ਹਾਂ ਦੀ ਵਿੱਚ ਹੀ ਬੀਜ ਕੇ।
ਹੋਰ ਯਾਰ, ਵਿੱਚੇ ਪਹਿਲਾਂ ਪੱਕ ਗਈ ਅੱਧੀ, ਭੈਣ ਦੇ ਯਾਰ ਦੀ ਬਾਅਦ ਚ ਪੱਕੂ।
ਚਲਾ ਦੋ ਪੰਡਾਂ ਦਾ ਸਿੱਟੀਏ ਕਰਾ ਘਰੇ ਰੇੜੀ ਤੇ ਲਿਆ ਕੇ।
ਹੈਂ, ਦੋ ਪੰਡਾ ਇੰਨਾ ਤੇਲ ਕੀ ਕਰਾਂਗੇ ਯਾਰ?
ਬਾਪੂ, ਐਵੇਂ ਐਵੇਂ ਸਰੋਂ ਵਢਾ ਲਈ ਆ, ਹਰੀ ਵਿੱਚ ਕਿਵੇਂ ਵਢਾ ਲਈ ਐਵੇਂ ਜੇ?
ਹੈਂ, ਇਹ ਰਲਮੀ ਬੀਜਤੀ ਅੱਧੀ ਚਿੱਟੀ ਯਾਰ ਤੇ ਅੱਧੀ ਬੀਜਤੀ ਦੂਜੀ, ਹੁਣ ਵਿੱਚੋਂ ਵੱਢਣੀ ਪੈ ਗਈ ਮੇਰੇ ਸਹੁਰੇ ਦੀ।
ਅੱਛਾ, ਔਖੀ ਵਾਲੀ ਵੜੀਚੀ ਆ ਤਾਂ।
ਆ ਗਿਆ ਹੁਣ ਪੱਸ ਡੰਗ ਲੈ ਗਿਆ, ਅੱਧਾ ਕਿਆਰਾ ਵੱਢਤਾ ਯਾਰ, ਅੱਧਾ ਰਹਿ ਗਿਆ, ਅੱਧਾ ਕਰਕੇ ਵੱਢ ਲਾਂਗੇ।
ਬਾਪੂ ਫੋਨ ਦਾ ਹੀ ਮੈਂ ਢਾਣੀ ਵਾਲੇ ਮੁੰਡੇ ਨੂੰ ਕਰਨਾ, ਪਾਣੀ ਲਿਆਊਗਾ ਆਪਣੇ ਘਰ ਵਾਲੇ ਨੂੰ।
ਟੈਲੀਫੋਨ ਦੇ ਸ਼ਰਾਂ ਦੇ ਕੋਲ ਆ, ਮੇਰੇ ਕੋਲ ਹੈ ਨਹੀਂ ਯਾਰ।
ਦਾਤੀਆਂ ਤਾਂ ਪੂਰੀਆਂ ਨੇ ਬਾਪੂ।
ਆ ਪੂਰੀਆਂ ਲੱਗਣ, ਚਾਰ ਹੀ ਲਏ ਸੀ।
ਕਿੰਨੀਆਂ ਲਿਆਏ ਸੀ? ਬਸ ਚਾਰ ਹੀ ਨੇ ਫਿਰ, ਪੂਰੀਆਂ ਨੇ।
ਚਾਰ ਪੂਰੀਆਂ ਆ। ਗੱਠ ਦੇ ਲੈ ਯਾਰ ਇਹਨੂੰ।
ਆ ਬੰਨੋ ਤੁਸੀਂ ਬਾਪੂ, ਮੈਂ ਕਰਦਾ ਫੋਨ।
ਪਾਣੀ ਮੰਗਾਉਣਾ ਕਿ ਚਾਹ?
ਹਾਂ, ਪਾਣੀ ਚਾਹ ਮੰਗਾਉਣਾ ਚਾਹ।
ਓ ਯਾਰ ਆਪਾਂ ਬੰਦੇ ਆ ਯਾਰ, ਬੁੜੇ ਬੰਦੇ ਨੂੰ ਕਿੱਧਰ ਤੰਗ ਕਰਨਾ, ਆਪਾਂ ਬੰਦੇ ਆ ਯਾਰ।
ਪਾਣੀ ਮੰਗਾ ਲਿਆ ਜਾਂ ਚਾਹ ਤਾਂ ਘਰੇ ਪੀ ਲਾਂਗੇ। ਕੋਈ ਨਹੀਂ, ਮੈਂ ਬੰਨ ਦੇਣਾ ਤੇਰਾ
ਬਾਪੂ, ਦਮ ਲੈ ਲਾ ਦਮ, ਥੱਕ ਆਏਗਾ।
ਉਹ ਦਮ ਲੈ ਲੈ ਤੂੰ, ਦਮ ਲੈ ਲੈ ਬਾਪੂ।
ਦਾ ਥੱਕਿਆ ਤਾਂ ਕਾਹਨੂੰ ਆ।
ਆਉਂਦਾ ਬਾਪੂ।
ਬਾਪੂ ਯਾਰ, ਦਮ ਲੈ ਲੈ ਯਾਰ।
ਐ ਗੱਠ ਪਾਉਣਾ ਯਾਰ ਦੂਜਾ
ਓਏ ਸਿੰਗਲ ਠੀਕ ਆ ਬਾਪੂ।
ਕਿਆ ਜਾਏ ਪਾ ਜੇ।
ਐ ਤੇ ਉਹਦੀ ਭਾਰੀ ਵਾਲੀ ਹੈਗੀ।
ਭਾਜੀ ਤਾਂ ਹੈਗੀ ਆ, ਯਾਰ ਹੀ ਨੀ, ਨਾੜਾਂ ਬਾਹਰ ਨਿਕਲੀਆਂ ਪਈਆਂ ਆ।
ਉਹ ਨਾੜਾ ਤਾਂ ਬਾਪੂ ਖਰਾਕ ਨਹੀਂ ਨਾ ਹੈਗੀ ਫਿਰ ਹੁਣ ਇੱਕ।
ਖੁਰਾਕ ਨੂੰ ਕਾਜੂਆ ਥੱਲੇ ਦੀ ਟਪਾਈ ਯਾਰ। ਗੰਜ ਨੀ ਪੱਲੀ ਦੀ ਪੰਜੀ ਨਾਲੇ ਦੀ ਕਦੋਂ ਪਾਈ ਕੰਜਰਾ ਤੂੰ ਪਜਾਮੇ ਦੇ ਦੀ।
ਆ ਫੋਨ ਫੜੋ ਯਾਰ। ਆ ਆਉਂਦਾ ਬਾਪੂ ਚਾਹ ਲੈ ਕੇ।
ਚਾਹ ਲਈ ਆਉਂਦਾ?
ਹਾਂ, ਪੀ ਕੇ ਬਾਗ ਚੱਲਾਂਗੇ।
ਪੀ ਕੇ ਬਾਗ ਚੱਲੀਏ ਫਿਰ। ਚੱਲ ਬਹਿ ਚੱਲ, ਅੱਛਾ ਯਾ ਬੱਟ ਤੇ ਫਿਰ ਉਰੇ ਨਾ ਬਹਿ ਚੱਲੀਏ।
ਆਇਆ ਆਉਂਦਾ, ਮੈਂ ਦੇਖਦਾ। ਆਓ ਆਈ ਜਾਂਦਾ ਬਾਪੂ, ਆਈ ਜਾਂਦਾ, ਆਈ ਜਾਂਦਾ।
ਹੈਂ, ਆਈ ਜਾਂਦਾ ਆ ਸ਼ਰਾ, ਛੇਤੀ ਆ ਜਾ ਯਾਰ, ਮਾੜਾ ਜਿਹਾ ਦੱਬ ਕੇ ਤੁਰ ਜਾ।
ਹਾਂ,
ਆ ਛਾਂ ਦੇ ਬਹਿ ਚਲੀਏ।
ਆ ਸ਼ਾਮੇ ਚੱਲੀਏ ਬਾਪੂ।
ਆਵੇਂ ਚੱਲੀਏ।
ਆ ਦਾਤੀਆਂ ਚੱਕ ਲਓ ਬਾਪੂ।
ਭੈਣ ਦਾ ਜਾਂ ਦਮ ਗਿਆ ਪੱਟਿਆ ਗਿਆ ਯਾਰ।
ਦਮ ਤਾਂ ਫਿਰ ਗਰਮੀ ਆ ਹੁਣ, ਗਰਮੀ ਹੋ ਗਈ।
ਹੈਂ, ਇੱਕ ਤਾਂ ਮੈਂ ਕਰਿਆ ਨਹੀਂ, ਬਾਹਲੇ ਦਿਨ ਹੋ ਗਏ ਕੰਮ ਯਾਰ।
ਉਹ ਤਾਂ ਹੈ ਫਿਰ ਬੁੜਾ ਸਰੀਰ ਆ ਹੁਣ ਤੇਰਾ ਕੰਮ ਕਿੱਥੇ ਹੁੰਦਾ ਹੈ।
ਕੰਮ ਤਾਂ ਖੈਰ ਕਰਦਾ ਰਿਹਾ ਮੈਂ, ਸਰੀਰ ਤਾਂ ਕਾਹਨੂੰ ਬੁਰਾ ਹੈ।
ਅੱਛਾ
ਉਹ ਗੱਲ ਕਰ, ਸੁਭਾਅ ਜਿਹਾ ਭੁੱਲ ਗਿਆ ਕੰਮ।
ਜਾਂ ਫਿਰ ਤੁਰ ਪੈ, ਡਿੱਗ ਪਏਗਾ ਤਾਂ।
ਬਾਪੂ ਖਾਲੇ ਜੀ ਤੋਰਾ ਵੱਟ ਦੇ ਨਾਲ ਜਿਹੜੀ ਡਿੱਗ ਪਏਗਾ।
ਖਾਲੇ ਚ ਤੁਰਦਾ ਯਾਰ, ਕੰਮ ਦੀ ਗੱਲ ਕਿਉਂ ਕਰਦਾ
ਬਾਪੂ, ਪਾਣੀ ਕਿੱਥੇ, ਚਾਹ ਪਾਣੀ ਕਿੱਥੇ ਪੀਂਗਾ? ਛਾਂ ਤਾਂ ਕਣਕ ਚ ਵਾਗੀ, ਛਾਂ ਤਾਂ ਕਣਕ ਚ ਵਾਗੀ।
ਹੈ? ਛਾਂ ਕਣਕ ਚ ਬਾਗੀ, ਆਪਾਂ ਤਾਂ ਨਹੀਂ ਜਾਣਾ ਇੱਥੇ, ਬਹਿ ਚੱਲ ਬੱਸ
ਉਹ
ਇੱਥੇ ਬਹਿ ਜਾਓ ਬਾਪੂ।
ਤੇ,
ਵੱਟ ਤੇ ਟਿਕਾ ਲੈ,
ਬੱਸ ਤੇ ਬਹਿ ਜਾ,
ਉਹ ਵੱਟ ਤੇ ਟਿਕਾ ਲੈ।
ਆ ਦਾਤੀਆਂ ਇੱਥੇ ਧਰ ਦੇ, ਕਿਤੇ ਦਾਤੀ ਤੇ ਬਹਿ ਜੀ, ਹੋਰ ਹੀ ਕੰਮ ਕਰਾ ਲਈ।
ਬਹਿ ਜਾ, ਬਹਿ ਜਾ। ਆ ਲਿਆਇਆ ਸ਼ੇਰਾ, ਲਿਆਇਆ ਓਏ, ਆ ਜਾ।
ਉਧਰ
ਕਿਆ ਬਾਪਾ?
ਐਡੀ ਕਿਤਨੀ ਕੰਜਰ ਦਿਆ ਕੀ ਕਰਾਉਣੀ ਸੀ ਓਏ?
ਚਾਹ
ਮੈਂ ਤਾਂ ਚਾਹ
ਪਾਣੀ ਲਿਆਇਆ।
ਦੀ ਐ।
ਥੋੜੀ ਜਿਹੀ ਪਾ ਦੀ, ਮੈਂ ਤਾਂ ਚਾਹ ਥੋੜੀ ਜਿਹੀ ਪਾ ਦੀ ਬਸ।
ਹੈਂ, ਇੱਕ ਹੀ ਗਲਾਸ ਹੈ ਫਿਰ, ਗਲਾਸ ਤਾਂ ਚੱਕ ਲਿਆਉਂਦਾ ਦੋ ਚਾਰ ਓਏ।
ਅੱਛਾ ਫਿਰ
ਮੈਨੂੰ ਕਿਹੜਾ ਕਿਹਾ ਹੈ?
ਐ ਉਹ ਲਾ ਕੇ ਪੀ ਲੈਂਦੇ ਮੂੰਹ ਜਿਹਾ।
ਇਹ ਤਾਂ ਪਾਣੀ ਲਿਆਈ ਖੜਾ ਬਾਪੂ,
ਕੰਜਰ ਦਾ ਪਾਣੀ ਲਿਆਇਆ ਓਏ।
ਅਸੀਂ ਚਾਹ ਕਹੀ ਸੀ ਨਾਲੇ।
ਮੈਨੂੰ ਸੁਣਿਆ ਨਹੀਂ।
ਸੁਣਿਆ ਨੀ ਡੂਡਣਾ ਸਾਰਾ ਦਿਨ, ਕੀ ਤੇਰਾ ਦਿਮਾਗ ਹਿੱਲਿਆ ਪਿਆ।
ਆ ਫੜ ਚੱਲ।
ਆ ਚੱਕਣ ਫੜ ਕਿਤਲੀ ਦਾ।
ਪਾਣੀ ਪੀ ਲਾ, ਚਾਹ ਘਰੇ ਪੀ ਲਾਂਗੇ,
ਘਰੇ ਆ ਕੇ ਚਾਹ ਪੀ ਲਾਂਗੇ।
ਚਾਹ ਘਰੇ ਪੀ ਲਾਂਗੇ।
ਘਰੇ ਪੀ ਲਾਂਗੇ ਫਿਰ। ਓਏ ਮਾਨਿਆ,
ਬਾਪੂ ਬੋਲ।
ਭੈਣ ਦਾ ਯਾਰ ਟੈਲੀਫੋਨ ਤੇ ਕੀ ਕੁੜੀ ਕਰੀ ਸੈੱਟ ਕਰ ਰੱਖੀ ਹੈ?
ਨਾ ਨਾ, ਇਹ ਤਾਂ ਘਰੋਂ ਫੋਨ ਆਈ ਜਾਂਦਾ ਹੈ।
ਹੈਂ?
ਕਹਿੰਦੇ ਕਿੱਥੇ ਗਿਆ ਹੋਇਆ ਹੈ?
ਆ ਲੈ ਬਾਪੂ ਪਾਣੀ ਪੀ।
ਗਿਆ ਨੂੰ ਤੂੰ ਕੈਨੇਡਾ ਵਾ ਗਿਆ ਹੈ ਤਾਂ ਖੇਤ।
ਉਹ ਫਿਰ ਦੱਸ ਕੇ ਨਹੀਂ ਨਾ ਆਇਆ ਘਰੇ ਮੈਂ।
ਪੀ ਲੈ ਯਾਰ ਪਾਣੀ ਤਾਂ। ਚੱਲ ਤੁਸੀਂ ਪੀਓਗੇ?
ਅਸੀਂ ਤਾਂ ਬਾਪੂ ਅਸੀਂ ਨਹੀਂ ਪੀਂਦੇ, ਅਸੀਂ ਤਾਂ ਚਾਹ ਹੀ ਪੀਵਾਂਗੇ ਬਾਪੂ ਘਰੇ ਆ ਕੇ।
ਚਾਹ ਪੀਓਗੇ?
ਹਾਂ, ਡੋਲ ਦੇ ਹੁਣ।
ਚੱਲ ਫਿਰ ਆ ਪਾਣੀ ਡੋਲ ਜਾ। ਕੰਜਰ ਦਾ ਐਡੀ ਬਾਛੋਂ ਲਿਆਇਆ ਜਵਾਕ ਯਾਰ।
ਮੈਨੂੰ ਤਾਂ ਲੱਗਦਾ ਚਾਹ ਲੈ ਕੇ ਆਇਆ।
ਪੌਦੇ ਨੂੰ ਟਾਹਲੀ ਨੂੰ ਪਾ ਯਾਰ, ਪੌਦੇ ਨੂੰ ਪਾ ਦਿੰਦੇ ਪਾਣੀ,
ਕਣਕ ਨੂੰ ਪਾ ਦੇ, ਕਣਕ ਨੂੰ ਇਹਦਾ ਕੱਲ ਤੱਕ ਕਰਦੇ।
ਆ ਦਰਖਤ ਦੀ ਜੜ 'ਚ ਬਾਪੂ।
ਟਾਹਲੀ ਨੂੰ ਪਾ ਦੇ, ਪੁੰਨ ਲੱਗੂ।
ਹਾਂ,
ਲੈ ਬਈ ਚਲੋ
ਆ ਚੱਲੀਏ ਬਾਪੂ।
ਟਾਲੀ ਤਾਂ ਹਰੀ ਹੋ ਗਈ ਬਾਬਾ।
ਜਾ ਵੇ ਸ਼ਰਾ ਡੋਲੀ ਦਾ ਚੱਕਰ ਲਾ ਯਾਰ।
ਬਾਬਾ ਟਾਲੀ ਤਾਂ ਹਰੀ ਹੋ ਗਈ, ਪਾਣੀ ਪਾ ਤੂੰ।
ਹਰੀ ਤਾਂ ਕੀ ਹੋ ਗਈ, ਸੁੱਕਾ ਲੈ ਗਈ ਯਾਰ।
ਚੱਲ ਫਿਰ ਮੈਂ ਜਾਣਾ।
ਭੈਣ ਦੇ ਯਾਰ ਚਾਦਰ ਹੀ ਲਿਬੜ ਗਿਆ।
ਬਾਪੂ ਹੌਲੀ ਹੌਲੀ ਤੋਰਾ ਤੇ ਵੱਟ ਤੇ ਨਾ ਚੜੀ ਤੂੰ, ਖਾਲ ਚ ਹੀ ਤੁਰਿਆ ਚੱਲ।
ਖਾਲ ਤੇ ਚੱਲੂਗਾ।
ਆਹੋ।
ਉਹ ਬਾਪੂ ਨੂੰ ਫੜ ਕੇ ਤੋਰ ਲਾ, ਊਂ ਨਾ ਡਿੱਗ ਪਏ।
ਤੂੰ ਆ ਭੁੱਜ ਗਿਆ ਕਿਵੇਂ ਕੱਢੀ ਫਿਰਦਾ ਓਏ?
ਓਏ ਇਹ ਤਾਂ ਧੁੱਪ ਲੱਗਦੀ ਐ।
ਆ ਜਾ, ਮੈਂ ਛਤਰੀ ਲੈ ਲੈ ਮੇਰੇ ਕੋਲੋਂ।
ਨਾ ਨਾ, ਛਾਤਰੀ ਤੇ ਬਸ ਚੱਲ ਤੂੰ ਚੱਲ।
ਆ ਜਾ, ਚ ਧੁੱਪ ਦਾ ਬਣਿਆ ਨਾਲੇ ਹੋਰ। ਚੱਲ ਯਾਰ ਪੰਡਾ ਚੱਕੀਏ।
ਡੰਡਾ ਚੱਕਣੀ ਪੈਣੀ ਬਾਪੂ।
ਓ ਬਲਜਿੰਦਰਾ,
ਰਾਤੀਆਂ ਮੈਨੂੰ ਫੜਾ ਦੇ, ਚਕਾ ਦਿੰਦਾ ਮੈਂ,
ਹਾਂ ਬਾਪੂ,
ਪੰਡਾ ਚੱਕੀਏ ਛਰਾ
ਲਿਆ।
ਚੱਕ ਲੈਨੇ ਆ ਬਾਪੂ ਅਸੀਂ।
ਚੱਕ ਲੇਗਾ ਤੂੰ ਕਿ ਮੈਂ ਚੱਕਾਂ ਇੱਕ ਪੰਡ?
ਹੋਰ ਹੋਰ ਅਸੀਂ ਚੱਕ ਲਾਂਗੇ ਬਾਪੂ, ਚੱਕ ਲਾਂਗੇ।
ਹੈਂ?
ਇੱਧਰ ਆ
ਬਾਈ।
ਲੈ ਇਹਨੂੰ ਚਕਾ ਯਾਰ, ਚੱਕ ਲੇਗਾ ਪੁੱਤ?
ਤੂੰ ਚਕਾ ਬਾਪੂ, ਚੱਲ।
ਭਾਰੀ ਆ ਮੇਰੇ ਸਹੁਰੇ ਦੀ।
ਚੱਲ ਮੈਂ ਹੱਥ ਲਵਾ ਦਿੰਦਾ ਤਾਂ।
15 ਮਣ ਦੀ ਹੱਥ ਕਿੱਦੇ ਲਵਾ ਦਿੰਦਾ
ਤੇ ਹੋਰ ਬਾਪੂ ਚਕਾਉਣੀ ਤਾਂ ਹੈਗੀ ਆ, ਹੁਣ ਤੇਰਾ ਬੁੜਾ ਸਿਰ ਕੱਲਾ ਕਿੱਧਰੋਂ ਚਕਾਏਂਗਾ ਤੂੰ?
ਆ? ਤੂੰ ਚੱਕੇਗਾ?
ਇਹ ਚੱਕੂਗਾ, ਮੈਂ ਚੱਕ ਲੂਗਾ।
ਇਹਦੇ ਤੋਂ ਤਾਂ ਨਹੀਂ ਚੱਕੀ ਦੀ ਯਾਰ, ਕਿ ਮੈਂ ਚੱਕਾਂ?
ਨਾ ਨਾ, ਤੂੰ ਤੁਰ ਪਏਗਾ ਆਪ ਹੀ, ਆਪ ਤੁਰ ਪੈ ਤੂੰ, ਇੰਨਾ ਹੀ ਬਹੁਤ ਹੈ।
ਮੈਂ ਚੱਕੂੰਗਾ।
ਲੈ ਯਾਰ ਚੱਲ ਇਹਨੂੰ ਚਕਾ ਦੇ, ਭਾਰੀ ਆ ਮਾੜੀ ਜੀ ਬਾਜਨ।
ਐ ਤਾਂ ਮੁੰਡਾ ਖਰਾਕ ਖਾਧੀ ਐ ਇਹਦੀ।
ਨਾ ਛੱਡ ਦੋ, ਛੱਡ ਦੋ ਬਾਪੂ, ਛੱਡ ਦੋ।
ਛੱਡ, ਚੱਲ ਛੱਡ ਦਿੱਤਾ। ਚੱਲ ਦਾਤੀਆਂ ਚੱਕ ਲੈ।
ਐ ਨਾ ਮੁੰਡੇ ਦੀ ਖਰਾਕ ਖਾਧੀ ਇਹਦੀ।
ਖੁਰਾਕ ਤਾਂ ਕਿਹੜੀ ਖਾਧੀ ਉਹਨਾਂ, ਢਿੱਡ ਇਕੱਠਾ ਕਰਤਾ, 5 ਕੁਆਂਟਲ ਦੀ ਸੀ।
ਅੱਛਾ, ਉਹ ਐ ਤਾਂ ਕਿੱਥੇ ਹੁੰਦਾ ਢਿੱਡ ਕੱਸਾ ਇਹਦਾ।
ਆ ਜਾ, ਚੱਲ ਆ ਜਾ, ਘਰੇ ਲੈ ਚੱਲ ਗਏ।
ਤੇ ਘਰ ਹੀ ਲੈ ਕੇ ਚੱਲਾਂਗੇ ਹੁਣ, ਇੱਥੇ ਕਿਹਨੇ ਛੱਡਣੀ ਐ?
ਘਰੇ ਰੇਹੜੀ ਚ ਮਾਰੀਏ ਹਨਾ।
ਤੇ ਹੋਰ ਆਪਾਂ ਕਿਹੜਾ ਸਿਰ ਤੇ ਲਿਜਾਣੀ ਐ, ਰੇਹੜੀ ਲੈ ਕੇ ਆਏ ਆ।
ਰੇਹੜੀ ਤਾਂ ਫਿਰ ਮੈਨੂੰ ਪਤਾ ਸੀ, ਮੈਂ ਕਿਹਾ ਰੇਹੜੀ ਬਿਨਾਂ ਕੰਮ ਨਹੀਂ ਚੱਲਣਾ, ਤਾਂ ਕਰਕੇ ਇਸੇ ਕਰਕੇ।
ਹਾਂ ਹਾਂ, ਇਸੇ ਕਰਕੇ ਤਾਂ ਸਿਆਣੇ ਬੰਦੇ ਦਾ ਫਰਕ ਹੁੰਦਾ ਹੈ।
ਆਹੋ ਆਹੋ।
ਅੱਜ ਕੱਲ ਦੇ ਮੁੰਡਿਆਂ ਦੀਆਂ ਕਿੱਥੇ ਮੱਤਾਂ ਇੰਨੀਆਂ।
ਕਣਕ ਯਾਰ ਪਾਣੀ ਲਾਈਏ ਕਿ ਨਾ ਹੁਣ?
ਇਹ ਤਾਂ ਬਾਪੂ ਦੇਖ ਲੈ, ਹੁਣ ਤੈਨੂੰ ਪਤਾ ਹੀ ਹੈ, ਨੌਲੇਜ ਹੀ ਹੈ ਖੇਤੀ ਬਾਰੇ।
ਖੇਤੀ ਬਾਰੇ ਆਏ ਆ ਯਾਰ, ਹਵਾ ਹੁਵਾ ਹੀ ਚੱਲਦੀ ਅੱਜ ਕੱਲ੍ਹ ਇਹ ਨਾ ਜਾਣੀਏ ਡੋਲਾ ਖਾ ਜੇ ਕਣਕ ਜਾ ਪਊ ਮੁੱਦੀ।
ਹੈਂ?
ਇੰਨਾ ਤਾਂ ਬਾਪੂ ਐਤਕੀ ਕਣਕਾਂ ਨੇ ਉਹ ਵੀ ਨਹੀਂ ਕੋਈ ਜ਼ਿਆਦਾ ਵਜਨ ਵੀ ਨਹੀਂ ਹੈਗਾ।
ਨਾ ਨਾ, ਵਜਨ ਪਾਈਏ ਪਾਈਏ ਦਾ ਸਿੱਟਾ ਯਾਰ, ਵਜਨ ਕਿਉਂ ਨਹੀਂ?
ਚੱਲ ਫਿਰ ਬਾਪੂ, ਤੂੰ ਤਾਂ ਹੁਣ ਮੇਰੇ ਨਾਲ ਵੱਧ ਸਿਆਣਾ, ਫਿਰ ਤੈਨੂੰ ਤਾਂ ਪਤਾ ਹੀ ਹੋਊਗਾ ਹੁਣ।
ਕਿ ਨਾ ਲਾਈਏ ਪਾਣੀ?
ਮੈਂ ਤਾਂ ਹਜੇ
ਆਇਆ ਚਾਚਾ ਓਏ, ਜਲਦੀ ਆਇਆ।
ਜਾ ਯਾਰ, ਸੱਦੀ ਜਾਂਦਾ।
ਚੱਲ ਬਾਪੂ, ਮੈਂ ਮੋਟਰਸਾਈਕਲ ਮੋੜਦਾ ਬਾਪੂ।
ਹਾਂ, ਸਕੂਟਰ ਫੜ ਕੇ ਰੱਖ, ਸੱਟ ਦੇ ਯਾਰ।
ਆ ਫੜ ਲਾ ਬਾਅਦ ਚ ਮੋੜਨੀ ਚਾਚਾ।
ਮੋੜ ਨੂੰ ਕੀ ਹੈ, ਸੱਟ ਯਾਰ।
ਚੱਲ ਛੱਡ ਦੇ।
ਪੰਡ ਸੱਟ ਦੇ, ਇੱਥੇ ਰੱਖ ਤੂੰ, ਇੱਥੇ ਧਰ ਦੇ ਇੱਥੇ।
ਸਿਰ ਥੱਲੇ ਆ ਗਿਆ ਸੀ ਬਾਪੂ,
ਹੈਂ?
ਬਾਪੂ ਭਾਰੀ ਬੜੀ ਸੀ, ਧੌਣ ਦਰਦ ਹੋਣ ਲੱਗ ਗਈ।
ਥੱਲੇ ਆ ਗਿਆ ਸੀ।
ਧੌਣ ਦਰਦ ਹੋ ਗਈ?
ਤੈਨੂੰ ਮੈਂ ਕਹੀ ਤਾਂ ਗਿਆ ਬਾਪੂ, ਗਿੱਲੀ ਹੈਗੀ, ਭਾਰੀ ਹੋਊਗੀ।
ਮਚੇ ਤਾਂ ਨਹੀਂ ਪੈ ਗਿਆ? ਮਚੇ ਕੱਢ ਦਿੰਦਾ ਮੈਂ।
ਨਾ ਨਾ ਬਾਪੂ, ਹੀ ਦਰਦ ਹੋਣ ਲੱਗੀ, ਐਡੀ ਤਾਂ ਕੋਈ ਗੱਲ ਹੀ ਨਹੀਂ ਸੀ ਮਚੇ ਵਾਲੀ।
ਆ ਹੈਂ?
ਐਡੀ ਗੱਲ ਹੀ ਨਹੀਂ ਸੀ ਮਚੇ ਵਾਲੀ, ਇਹ ਤਾਂ ਊਂ ਦਰਦ ਕਰ ਰਹੀ ਆ।
ਅੱਛਾ ਅੱਛਾ, ਦਰਦ ਕਰਨ ਲੱਗ ਗਈ। ਕੀ ਹੋਏ?
ਉਹ ਧੌਣ ਧੌਣ ਕਿੰਨਾ ਦਿਨ ਹੋ ਗਏ ਚੱਕੀ ਨਹੀਂ ਨੇ, ਤਾਂ ਕਰਕੇ।
ਅੱਛਾ ਅੱਛਾ, ਧੌਣ ਧੌਣ ਆ। ਚੱਲ।
ਬਾਪੂ ਮੈਂ ਪੱਠੇ ਵੱਢ ਲਾਂ, ਪੱਠੇ ਵੱਢ ਲਾਂ ਪੱਠੇ।
ਹੈਂ? ਪੱਠੇ ਵੱਢਣੇ ਆ ਕਿ ਹਜੇ?
ਹੋਰ ਤੂੰ ਆਪ ਨੇ ਲੱਗਿਆ ਸੀ ਬਾਪੂ, ਪੱਠੇ ਵੀ ਲਿਆਵਾਂਗੇ ਆਪਾਂ।
ਚੱਲ ਵੱਢ ਲੈ ਯਾਰ। ਚੱਲ ਫਿਰ ਅਸੀਂ ਮੋੜ ਦੇ ਇੰਨੇ ਚਿਰ, ਸਕੂਟਰ ਮੋੜ ਯਾਰ।
ਚੱਲ ਮੋੜ ਲਓ ਤੁਸੀਂ, ਅਸੀਂ ਪੱਠੇ ਵੱਢ ਲਈਏ।
ਤੂੰ ਮੋੜ ਦੇ।
ਉਹ ਮੋੜ ਲੂਗਾ ਉਹ।
ਮੈਂ ਮੋੜਦਾ ਬਾਪੂ ਯਾਰ, ਮੈਂ
ਹੈਂ?
ਉਹ ਮੋੜ ਲੂਗਾ, ਮੇਰੇ ਨਾਲੋਂ ਵੱਧ ਜਾਣਦਾ ਉਹ।
ਮੋੜ ਲੈ ਫਿਰ।
ਸ਼ਹਿਰ 'ਚ ਰਹਿ ਕੇ ਆਇਆ ਉਹ ਮੁੰਡਾ।
ਹੈਂ?
ਉਹ ਵੱਧ ਜਾਣਦਾ ਮੇਰੇ ਨਾਲੋਂ।
ਸਾਹ ਤੱਕ ਹੀ ਸੁਣਛਣਾ ਰਹਿ ਕੇ ਇੱਥੇ ਫਿਰਦਾ ਰਹਿੰਦਾ।
ਲੈ 6-7 ਮਹੀਨੇ ਲਾ ਕੇ ਆਇਆ ਬਾਹਰ।
ਤੇ ਸਾਰੇ ਵੱਢ ਲੈ, ਲੱਗ ਚੱਲੀਏ ਪੱਠੇ ਯਾਰ, ਝੱਟ ਚ ਵੱਢ ਲਾਂਗੇ।
ਹਾਂ ਹਾਂ, ਥੱਬਾ ਥੱਬਾ ਹੀ ਹੋਊਗਾ ਨਾ।
ਥੱਬਾ ਥੱਬਾ ਆਊ ਯਾਰ।
ਮੈਂ ਕਹਿਣਾ ਲੱਗ ਚਲਾ ਬਾਪੂ।
ਚੱਕ ਦਾਤੀਆਂ ਸਾਰੀਆਂ ਹੀ ਲੈ ਚੱਲ। ਬੰਦ ਝੱਟ ਲੱਗੂ ਕਿ ਨਹੀਂ? ਹੈਂ ਵੇ ਯਾਰ, ਆਪਾਂ ਵੱਢ ਲਈਏ।
ਹੋਰ।
ਆ ਬਾਪੂ ਪੜ ਲੈਨੇ ਆ। ਮੈਂ ਦਾਤੀ ਚਾਰ ਪੰਜ ਚੱਕ ਲਿਆ।
ਹੈਂ?
ਮੈਂ ਦਾਤੀ ਚਾਰ ਪੰਜ ਚੱਕ ਲਿਆ, ਮੈਂ ਕਿਹਾ ਚੱਲ ਚਾਰ ਪੰਜ ਬੰਦੇ ਹੋ ਜਾਣਗੇ।
ਇਹਦਾ ਮੇਰਾ ਸੌਦਾ ਹੋ ਜਾਂਦਾ। ਲੈ ਟੈਲੀਫੋਨ ਕਰਦਾ। ਚੰਗੀ ਜੀ ਰਾਤੀ ਦੇ ਫਿਰ ਹੱਥੇ।
ਬਾਪੂ ਹੱਥ ਦੇ ਦਾਤੀ ਨਾ ਮਰਵਾ ਲਈ।
ਨਾ ਨਾ, ਮੈਂ ਜਾਣਦਾ ਵੱਢਣਾ।
ਮੇਰੇ ਕੱਲ ਵੱਜੀ ਹੈ ਦਾਤੀ, ਤੂੰ ਮੈਨੂੰ ਕੱਲ ਪੱਠੇ ਲੈਣ ਭੇਜਿਆ ਸੀ।
ਕਿਹੜੇ ਜੇ ਹੋ ਗਏ ਯਾਰ?
ਹੋਰ ਬਾਬਾ।
ਹੈਂ? ਚੱਲ ਆ ਜਾ, ਵੱਢ ਦਿੰਦੇ ਆ ਪੁੱਛ ਕੇ। ਭੈਣ ਦਾ ਚਾਰਜਰ ਹੀ ਚਿਪੜ ਗਿਆ ਈ।
ਹੋਰ
ਤੂੰ ਐਂ ਲੈ ਲੈ, ਪੱਠੇ ਤਾਂ ਬਥੇਰੇ ਵੱਢੇ ਆ। ਇਹ ਦੋ ਡਿੱਗ ਗਿਆ ਕਿਵੇਂ ਪਏ ਕੇ ਪਾਣੀ ਪੂਣੀ ਵੱਧ ਲੱਗ ਗਿਆ।
ਦੇਖੋ ਬਾਪੂ, ਤੂੰ ਦੇਖੋ ਕਿਹੜਾ ਸੀਰੀ ਭੇਜਿਆ ਸੀ ਪਾਣੀ ਲਾਉਣ ਵਾਸਤੇ।
ਹੈਂ?
ਤੂੰ ਕਿਹੜਾ ਬੰਦਾ ਭੇਜਿਆ ਸੀ ਪਾਣੀ ਲਾਉਣ ਵਾਸਤੇ?
ਬਲਜਿੰਦਰ ਹੀ ਲਾ ਕੇ ਗਿਆ।
ਹੋਰ ਪਾਣੀ ਵੱਧ ਲੱਗ ਗਿਆ ਨਾ, ਹਵਾ ਚੱਲਦੀ ਸੱਚ।
ਹਵਾ ਚੱਲਦੀ ਸੀ ਤਾਂ ਕਰਕੇ ਡਿੱਗ ਗਏ ਹਨਾ।
ਹੋਰ ਨਾ। ਇੱਕ ਤੋਂ ਮੀਂਹ ਪੈ ਗਿਆ ਸੀ ਨਾਲੇ।
ਮੀਂਹ ਪੈ ਗਿਆ ਤਾਂ ਕਰਕੇ ਗੜਿਆਂ ਨੇ ਦੱਬਤੇ ਹਨਾ।
ਹੋਰ ਹੋਰ ਹੋਰ।
ਭੈਣ ਦੇ ਯਾਰ, ਡਾਂਡਲ ਜਿਹਾ ਬਣ ਗਿਆ ਯਾਰ। ਤੂੰ ਐਂ ਲੈ ਲੈ ਪੱਠੇ ਤਾਂ, ਮੇਰੀ ਗੱਲ ਸੁਣ ਯਾਰ।
ਹਾਂ ਬਾਪੂ।
ਭੈਣ ਦਾ ਯਾਰ, ਪਰਸੋਂ ਤਾਂ ਅਸੀਂ ਵਾਢਾ ਉਹ ਬੂਟੇ ਤਿੱਕਰ ਯਾਰ, ਮੈਂ ਨਿਸ਼ਾਨੀ ਲਾ ਕੇ ਗਿਆ ਸੀ।
ਕਿਤੇ ਆਪਣੇ ਨਾਲ ਬਲਜਿੰਦਰ ਤਾਂ ਨਹੀਂ ਮੇਰਾ ਸਾਡਾ ਵਧਾ ਦਿੰਦਾ ਕਿਸੇ ਨੂੰ।
ਉਹ ਲੱਗਦਾ ਤਾਂ ਹੀ ਹੈ।
ਹੈ ਹੈ ਤਾਂ ਬੜਾ ਭੈੜਾ ਯਾਰ।
ਹੋਰ ਨਾ।
ਬਾਪੂ, ਆਹ ਕੀ ਗੱਲਾਂ ਕਰੀ ਜਾਂਦਾ?
ਹਾਂ।
ਮੈਂ ਕਦੋਂ ਵਡਾਉਣਾ ਹੈ?
ਨਾ ਨਾ, ਅਸੀਂ ਤਾਂ ਊਂ ਗੱਲ ਕਰਦੇ ਵੀ ਪੱਠੇ ਲੈ ਗਿਆ ਕੋਈ।
ਨਹੀਂ, ਜਿਹੜੀਆਂ ਉਹਨਾਂ ਨੇ ਬੁੜੀਆਂ ਆਈਆਂ ਸੀ, ਉਹਨਾਂ ਨੂੰ ਕਿਹਨੇ ਵਢਾਇਆ ਪਰਸੋਂ?
ਕਿਹਨੇ ਵਢਾਇਆ?
ਕਿਹਨੇ?
ਮੈਂ ਢੂਈ ਮਾਰਦਾ ਇਹ ਜਿਹੇ ਕੰਮ ਦੀ।
ਹਾਂ, ਇਹੋ ਜਿਹੇ ਕੰਮ ਦੀ ਨਾ ਮੇਰਾ ਵਢਾਉਣਾ ਆਪ ਹੈ।
ਮੈਂ ਕਿੱਥੋਂ ਵਢਾਤਾ ਯਾਰ?
ਪਰਸੋਂ ਵਢਾਇਆ ਉਹਨਾਂ ਦੀ ਬੁੜੀਆਂ ਨੂੰ।
ਕਿਹਨਾਂ ਦੀ ਬੁੜੀਆਂ ਨੂੰ?
ਉਹ ਜਿਹੜੇ ਆਪਣੇ ਘਰ ਤੋਂ ਪਿਛਲੇ ਘਰ ਹੈ।
ਹਾਂ ਜਾ ਬਣਿਆ, ਤੂੰ ਥਾਣੀ ਗੱਲ ਕਰ, ਮੈਂ ਇੱਥੇ ਢੂਈ ਮਾਰਦਾ ਪੱਠਿਆਂ ਦੀ ਯਾਰ।
ਨਾ ਮੇਰੇ ਹੀ ਲਈ ਜਾਂਦਾ।
ਤੇਰਾ ਨਾ ਕਰ, ਮੈਂ ਤਾਂ ਊਂ ਗੱਲ ਕਰਦਾ ਵੀ ਕੋਈ ਵੱਢ ਕੇ ਲੈ ਗਿਆ ਬਗਾਨਾ ਬੰਦਾ।
ਐਂ ਕਹਿ ਵੀ ਚੱਲ ਚੋਰੀ ਕਰ ਗਿਆ, ਫਿਰ ਵੀ ਮੈਂ ਤੂੰ ਸਿੱਧਾ ਹੀ ਮੇਰਾ ਨਾਂ ਧਰੀ ਜਾਂਦਾ।
ਚੋਰੀ ਕਰ ਗਿਆ ਜਾਂ ਪੁੱਛ ਲੈਂਦੇ ਤੂੰ ਹੈ ਬਈ। ਉਹ ਦੱਸ ਲੈ, ਮੈਂ ਇਹ ਗੱਲ ਕਰੀ ਹੈ ਨਾ।
ਹਾਂ ਬਾਪੂ।
ਬਸ ਬਸ, ਚੁੱਪ ਕਰ ਜਾ।
ਬਾਪੂ, ਹਾਂ ਇਹ ਗੱਲ ਕਹੀ ਸੀ।
ਠੀਕ ਹੈ, ਮੈਂ ਭਲਾ।
ਤੂੰ ਕਹਿੰਦਾ ਸੀ ਵਢਾ ਤੇ ਪਤਾ ਨਹੀਂ ਕਿਸੇ ਨੂੰ।
ਕੋਈ ਲੈ ਗਿਆ ਵੱਢ ਕੇ, ਮੈਂ ਤਾਂ ਐਂ ਕਹਿੰਦਾ ਸੀ।
ਪਰਸੋਂ ਤੂੰ ਉਹਨਾਂ ਨੂੰ ਵਢਾਇਆ ਹੈ।
ਤੇ ਤੂੰ ਉਦੋਂ ਇੱਥੇ ਨਹੀਂ ਪਾਈ ਨੂੰ ਵਢਾਏ ਫਿਰ?
ਯਾਰ ਮੈਂ
ਮੈਨੂੰ ਪਤਾ, ਮੈਂ ਉਹ ਕੋਠੇ ਕੋਲੇ ਸੀਗਾ ਉਦੋਂ।
ਉਹ ਤਾਂ ਕਹਿੰਦੇ ਤੇਰੇ ਬਾਪੂ ਤੋਂ ਪੁੱਛ ਕੇ ਆਇਆ ਮਕੰਦ ਤੋਂ, ਤਾਂ ਕਰਕੇ।
ਪੁੱਛ ਕੇ ਆਇਆ, ਨਾਲੇ ਹੋਰ ਤੂੰ ਵਢਾ ਦੇਣਾ ਪੱਠੇ ਰੋਜ਼ ਦਿਹਾੜੀ।
ਮੈਨੂੰ ਲੱਗਿਆ ਕਿ ਤੇਰੀ ਲਿਆ ਆ, ਤੇਰੀ ਬਣ ਥਾਣਾ ਉਹਦੇ ਨਾਲ, ਤਾਂ ਕਰਕੇ ਆਈ ਐ।
ਕਦੇ ਲੈ ਜਾਂਦਾ ਯਾਰ, ਹੁਣ ਅਗਲਾ ਪੁੱਛ ਕੇ ਰੋਜ਼ ਤਾਂ ਨਹੀਂ ਮੈਂ ਦਿੰਦਾ ਪੱਠੇ।
ਚੱਲ ਵੱਢ ਪੱਠੇ ਬਾਪੂ ਯਾਰ, ਘਰੇ ਵੀ ਆਣਾ।
ਤੇ ਤੂੰ ਵੱਢ ਲੈ ਤੇ ਥਣ ਫੜਦਾ।
ਲੈ ਮੈਨੂੰ ਫੜਾ ਦਾਤੀ ਫੜਾ ਦਾਤੀ।
ਉਹ ਦੂਜੀ ਚੱਕ ਲੈ ਪਈ ਯਾਰ। ਭੈਣ ਦੇ ਯਾਰ, ਐ ਕਰ ਫਟਾਫਟ ਵੱਢ ਯਾਰ, ਕਵੇਲਾ ਯਾਰ।
ਜਲਦੀ ਬਾਪੂ, ਮਿੰਟ ਇੱਕ ਹੀ ਲਾਉਣਾ ਮੈਂ।
ਹੈ?
ਇੱਕ ਮਿੰਟ ਲਾਉਣਾ ਮੈਂ।
ਕਹਿ ਪੰਡਾ ਲੈ ਚਲੀਏ, ਦੋ ਕੇ ਤਿੰਨ?
ਇੱਕ ਬਹੁਤ ਆ ਬਾਪੂ ਯਾਰ।
ਇੱਕ ਤਾਂ ਮੱਝ ਆ ਬਾਪੂ ਆਪਣੇ।
ਇੱਕ ਤਾਂ ਹੈਗੀ ਆ, ਮੈਂ ਕਿਹਾ ਦੋ ਦਿਨਾਂ ਦੇ ਇਕੱਠੇ ਲੈ ਚੱਲੀਏ।
ਨਹੀਂ ਨਹੀਂ, ਇੱਕ ਦਿਨ ਦੀ ਲੈ ਚੱਲਦੇ ਆ ਬਾਪੂ।
ਹੈ? ਇੱਕ ਦਿਨ ਦੇ?
ਹਾਂ।
ਚੱਲ ਇੱਕ ਦੇ ਲੈ ਜਾਂਦੇ, ਤੂੰ ਕਹਿੰਦਾ ਦੁਬਾਰੇ ਲੈ ਜਾਏਗਾ ਫਿਰ।
ਹਾਂ ਹਾਂ ਬਾਪੂ, ਦੁਬਾਰੇ ਲੈ ਜੂ ਮੈਂ।
ਚੰਗਾ, ਦੁਬਾਰੇ ਲੈ ਜੀ। ਕੀ ਲੈ ਲੇਗਾ ਤੂੰ ਦੁਬਾਰੇ?
ਉਹ ਪੱਠੇ ਬਾਪੂ, ਪੱਠੇ।
ਹਾਂ, ਪੱਠੇ ਹੀ ਗੱਲ ਹੈ।
ਉਹ ਤੂੰ ਵੱਢ ਲਾ ਬਾਪੂ ਯਾਰ, ਪੱਠਿਆਂ ਗੱਲਾਂ ਕਰੀ।
ਵੱਢੀ ਤਾਂ ਜਾਨਾ, ਹੋਰ ਕੀ ਕਰੀ ਜਾਨਾ? ਉਹ ਵੱਢੀ ਜਾਂਦੇ ਆ।
ਮੈਂ ਜੋੜਦਾ ਕਿ?
ਹਾਂ, ਜੋੜ ਯਾਰ।
ਮੈਂ ਜੋੜਦਾ ਹੈਗਾ ਫਿਰ। ਜਾਂ ਤੂੰ ਜੋੜ ਦਿੰਦਾ, ਮੈਂ ਵੱਢ ਦਿੰਦਾ।
ਜੋੜ। ਇੱਧਰ ਕਿੰਨੇ ਵਗ ਸੀ, ਟੱਟੀ ਆ ਗਈ ਓਏ।
ਨਾ ਨਾ, ਮੈਂ ਤਾਂ ਉਹ ਮੋਟਰਸਾਈਕਲ ਸਹੀ ਕਰਕੇ ਆਇਆ।
ਮੋਟਰਸਾਈਕਲ ਤਾਂ ਕਰਕੇ ਬਲਜਿੰਦਰ ਹੈ।
ਬਾਪੂ ਤੈਨੂੰ ਚੰਗਾ ਭਲਾ ਪਤਾ ਜਨਾਨੀਆਂ ਨਾਲ ਲੱਗਿਆ ਰਹਿੰਦਾ।
ਇਹ ਗੱਲਾਂ ਕਰਦਾ ਸਾਰਾ ਦਿਨ, ਇਹਦਾ ਦਿਮਾਗ ਹਿੱਲੂ ਓਏ।
ਉਹ ਤੈਨੂੰ ਪਤਾ ਹੀ ਆ ਬਾਪੂ, ਲੱਗਾ ਰਹਿੰਦਾ ਏ।
ਲੱਗਿਆ ਰਹਿੰਦਾ, ਮੈਨੂੰ ਪਤਾ ਇਹਦਾ।
ਉਹ ਬਾਪੂ ਨੂੰ ਪਤਾ ਤਾਂ ਗਾਲਾਂ ਪਵਾਵੇਂਗਾ।
ਤੂੰ ਮੇਰੀ ਨਹੀਂ ਗੱਲ ਦੱਸੀ ਸੀਗੀ ਉਦੋਂ ਬਾਪੂ ਨੂੰ?
ਕੀ ਕਹਿੰਦਾ ਇਹ ਓਏ?
ਕਹਿੰਦਾ ਬਾਪੂ ਨੂੰ ਕਿਤੇ ਆਦਾ ਗਾਲਾਂ ਪਵਾਉਣਾ ਹੈ।
ਤੇ ਪਤਾ ਹੀ ਆ, ਸ਼ਰੇਆਮ ਕਰਦਾ ਗੱਲਾਂ।
ਬਾਪੂ ਉਦੋਂ ਨੇ ਮੇਰੀ ਗੱਲ ਦੱਸੀ ਸੀ ਨਾ ਤੈਨੂੰ?
ਹਾਂ, ਦੱਸੀ ਹੈ ਮੈਨੂੰ, ਕਹਿੰਦਾ ਇਹ
ਹਾਂ ਹਾਂ,
ਬਾਪੂ ਨਾ ਦੱਸ ਯਾਰ, ਮੇਰਾ ਮੋਬਾਈਲ ਮੂਲ ਭੰਨ ਦੂਗਾ ਇਹ।
ਗੱਲਾਂ ਗੱਲਾਂ ਕਰਦਾ ਕਹਿੰਦਾ ਇਹ।
ਨਹੀਂ ਬਣਦਾ ਮੋਬਾਈਲ ਤੇ ਨਵਾਂ ਲਾ ਦੂੰ ਯਾਰ ਬਾਪੂ ਵਾਲਾ ਮੋਬਾਈਲ ਮੈਂ।
ਓਏ ਬਲਜਿੰਦਰ, ਮੈਨੂੰ ਪਤਾ ਕੀ ਇਹ ਪਰਸੋਂ ਮੈਨੂੰ ਕਹਿੰਦਾ ਆਖੇ ਨਾ ਆਪਣੇ ਵਾਲਾ ਬਲਜਿੰਦਰ ਵੀ ਜਾਨੋ ਦੀ ਲੌਂਡਿਆਂ ਨਾਲ ਗੱਲਾਂ ਕਰਦਾ, ਤੀਵੀਂ ਧਰਦੀ ਨਹੀਂ ਕਹਿੰਦਾ।
ਹੋ। ਕੀ ਕਹਿੰਦਾ ਬਾਪੂ? ਹਾਂ, ਉਹ ਬਾਪੂ ਐ ਕਹਿੰਦਾ ਏ?
ਇਹ ਕਹਿੰਦਾ ਸੀ ਮੈਨੂੰ।
ਹੈਂ ਓਏ, ਐ ਕਹਿਣਾ?
ਉਹ ਬਾਪੂ ਤਾਂ ਜਾਣ ਕੇ ਲੜਾਉਂਦਾ ਹੈ।
ਹਾਂ ਚਾ ਆਪਾਂ ਨੂੰ ਲੜਾਉਂਦਾ ਚਾਚਾ ਬਾਪੂ।
ਮੈਂ ਕਹਿੰਦਾ ਲੜਾਉਣਾ ਯਾਰ, ਜਦੋਂ ਕਰਦਾ ਤੂੰ ਕਰਦਾ ਫਿਰ।
ਚੱਲ ਬਾਪੂ ਛੱਡ ਯਾਰ, ਪੱਠੇ ਵੱਢ।
ਭੈਣ ਦਾ ਯਾਰ।
ਨਹੀਂ ਤਾਂ ਦਮ ਲਾ ਲਾ ਬਾਪੂ, ਇਹ ਥੱਕ ਗਿਆ।
ਹੈਂ?
ਦਮ ਲਾ ਲਾ ਤੂੰ ਦਮ।
ਦਮ ਤਾਂ ਕੀ ਵੱਢ ਤੇ।
ਉਹ ਬਹੁਤ ਹੋ ਗਏ ਹੋਣਗੇ ਬਾਪੂ, ਦੇਖੀ ਫਿਰ ਪੰਡ ਨਹੀਂ ਬੰਨੀ ਜਾਣੀ।
ਬੰਨੀ ਜਾਊਗੀ, ਦੇਖ ਲੈ, ਜੋੜ ਕੇ ਦੇਖਣਾ ਯਾਰ। ਚਾਰ ਪੰਡਾ, ਚਾਰ ਢੇਰੀਆਂ ਦੀ ਪੰਡ ਬਣ ਜੂ।
ਚੱਲ ਚੱਲੀਏ, ਬਹੁਤ ਹੋ ਗਿਆ।
ਹੈਂ?
ਬਹੁਤ ਹੋ ਗਿਆ, ਚੱਲੀਏ।
ਚੱਲ ਗਏ?
ਹਾਂ, 3 ਵੱਜ ਗਏ ਦੁਪਹਿਰ ਦੇ ਟਾਈਮ ਵੀ ਦੇਖ।
ਤਿੰਨ ਤਾਂ ਫਿਰ ਕੰਮ ਕਰਨਾ ਜਾਂ ਵੱਜਣ ਗਈ ਹੋਇਆ।
ਜਾ ਕੇ ਕੁਤਰ ਕੇ ਪਾਉਣੇ ਵੀ ਆ ਫਿਰ।
ਬੰਦ ਹੋ ਗਏ ਪੂਰੇ, ਦੇਖੀ ਮਾੜਾ ਜਿਹਾ।
ਹੋ ਗਏ ਬਾਪੂ, ਹੋ ਗਏ।
ਚੱਲ ਫਿਰ ਬੱਸ ਕਰ ਯਾਰ।
ਚੱਲ ਹੋ ਖੜਾ ਬਾਪੂ। ਆ ਮੈਂ ਬਰਾਬਰ ਜੇ ਕਰਦਾ ਇੰਨੇ ਕੋ।
ਅਰੇ ਬਰਾਬਰ ਹਾਂ।
ਆ ਦੇਖੀ ਪੰਡ ਐਡੀ ਹੋ ਗਈ।
ਨਿਸ਼ਾਨੀ ਲਾ ਦੇ ਮੜੀ।
ਆ ਦੇਖ ਬੰਨੀ ਜਾਊਗੀ ਬਾਪੂ।
ਨਿਸ਼ਾਨੀ ਤੇ ਲਾਉਣ ਦੀ ਲੋੜ ਹੀ ਨਹੀਂ ਬਾਪੂ, ਤੇਰੇ ਵਾਲੀ ਪ੍ਰੀਤੋ ਵੱਢਣ ਆਉਂਦੀ ਹੁੰਦੀ ਆ।
ਹੈ ਭੈਣ ਚੋਦ ਦਾ ਚੱਜ ਦੀ ਗੱਲ ਕਰ।
ਚੱਜ ਦੀ ਆ, ਹੁਣ ਜਦੋਂ ਆਉਂਦੀ ਆ ਤਾਂ ਆਉਂਦੀ ਆ।
ਆ ਵੀ ਧਰ ਲੈ ਡਾਣਾ ਜਾਂ ਕੀ ਹੈ ਇਹ?
ਨਾ ਬਾਪੂ, ਪਿਆ ਰਹਿੰਦੇ ਦਾ ਕੀ ਹੋਣਾ।
ਇਹ ਤਾਂ ਸਰੋਂ ਹੈਗੀ।
ਕਿ ਸਰਵਾ ਹੈ?
ਉਹ ਕਹਿੰਦੇ ਚਲਾਉਣਾ ਮੱਝ ਢਿੱਡ ਚ ਕੋਈ।
ਅਕਬਰ ਜੀ ਪੁੱਛ ਤਾਂ ਗੰਢ ਦੇ ਯਾਰ।
ਉਹ ਮੈਂ ਬਣਾ ਦਿੰਦਾ ਬਾਪੂ।
ਬਾਪੂ ਤੂੰ ਸਾਈਡ ਤੋਂ ਯਾਰ।
ਬਾਪੂ ਤੂੰ ਕੰਮ
ਮੈਂ ਬੰਨ ਦੇ।
ਬਾਪੂ ਤੂੰ ਸਾਈਡ ਤੋਂ, ਤੈਨੂੰ ਨੀ ਬਣਾਉਣੀ ਆਈ।
ਨੂੰ ਬੜਾ ਸਿਆਣਾ ਹੈ, ਤੂੰ ਆ ਬਣਾ ਦਿੰਦਾ, ਚਾਚਾ ਕਾਹਦੇ ਲਈ ਆਇਆ?
ਲੈ ਬੰਨ ਯਾਰ।
ਮੈਨੂੰ ਤਾਂ ਲੱਗਦਾ ਗੰਢ ਹੀ ਨਹੀਂ ਆਉਣੀ ਇਹਦੀ।
ਆਊ।
ਮੈਂ ਤਾਂ ਆਪਦਾ ਬਈ ਗੰਢੀ ਨਹੀਂ ਹੋਣੀ, ਦੂਜੇ ਲੋਟ ਕਰ ਲੈ, ਲੰਮੇ ਲੋਟ।
ਓਏ ਰੇੜੀ ਤੇ ਖੁੱਲੀ ਸਿੱਟ ਲੋ।
ਆਏ ਸੱਚ ਨਾ ਕਾਨੂੰ ਗੰਢ ਦੇ ਨਾ ਯਾਰ।
ਆਊ ਆਊ ਲੋਟ।
ਦਾਬ ਦੇ। ਖੜ ਜਾ ਮੈਨੂੰ ਫੜਿਆ।
ਤੂੰ
ਕਰ ਕੰਮ ਕਰੇ ਆ ਭੈਣ ਚੋਦ ਦੇ।
ਆ ਦਾਤੀ ਨਾ ਮਰਵਾਈ ਚਾਚਾ।
ਦਿਖਾ ਜ਼ੋਰ ਪੁਰਾਣੇ।
ਜਦੋਂ ਕੰਮ ਕਰਿਆ ਯਾਰ ਪਤਾ ਆਪਾਂ ਨੂੰ।
ਇਕੱਠੇ ਨਹੀਂ ਸਹੀ ਜੋੜੇ।
ਤੂੰ ਚੱਲ ਯਾਰ ਰੱਸੀ ਗੰਢ ਲਿਆ। ਏ ਅੱਛਾ ਫੜ ਯਾਰ। ਜਾਂ ਜ਼ੋਰ ਮਾਰ ਮਾਰਾ ਯਾਰ। ਚੱਲ ਚੱਕ ਬਣ ਗਈ ਗੱਲ।
ਬਣ ਗਈ, ਬਣ ਗਈ।
ਮਰੋੜਾ ਦੇ ਮਰੋੜਾ। ਐ ਚੋਦ ਉਂਗਲ ਨਾ ਮੋਛਦੀ ਯਾਰ। ਉਹ ਯਾਰ ਛੁੱਟ ਕਾਹਦਾ ਗਿਆ?
ਬਾਪੂ ਵੇ ਛੁੱਟ ਗਈ ਫੇਰ।
ਉਹ ਬਾਪੂ ਲੜ ਚੜਾਤਾ ਯਾਰ ਤੂੰ।
ਚੱਲ।
ਉਹ ਲੜ ਛੁੱਟ ਗਿਆ ਬਾਪੂ ਇਹਦੇ ਤੋਂ।
ਹਾਂ ਯਾਰ ਛੁੱਟ ਗਿਆ ਯਾਰ। ਚੱਲ ਗੰਢ ਦੇ। ਛੱਤ ਯਾਰ।
ਗੋਡਾ ਮਾਰ ਕੇ ਸਿੱਧੀ ਕਰ ਇਹਨੂੰ, ਗੋਡਾ ਮਾਰ ਕੇ।
ਡੋਡਾ ਕਿਵੇਂ ਮਰਾਣਾ? ਚੱਲ।
ਬਾਪੂ ਪੁਰਾਣਾ ਜ਼ੋਰ ਦਿਖਾਉਂਦਾ ਆਪਦਾ।
ਬਾਪੂ ਤੂੰ ਫੜ ਆ ਲੜ, ਫੜ ਲੜ।
ਇੱਥੋਂ ਫਿਰ ਲਾੜੀ ਫੜੀ ਖਣਾ। ਲੈ ਇੱਥੋਂ ਗੱਠ ਦੇ ਮਾਰੀ।
ਬਾਪੂ ਤੇਰਾ ਪ੍ਰੀਤੋ ਮੂਹਰੇ ਦਾ ਜ਼ੋਰ ਨਹੀਂ ਚੱਲਦਾ, ਇੱਥੇ ਆ ਕੇ ਜ਼ੋਰ ਚਲਾਉਣ ਲੱਗ ਗਿਆ ਨਾ।
ਜ਼ੋਰ ਕਿਉਂ ਨਹੀਂ ਚੱਲਦਾ ਯਾਰ? ਜਦ ਪੰਜ ਨਹੀਂ ਬੰਨੀ ਦੇਣਾ ਮਾਜਨਾ ਕੀ ਹੈ? ਚੱਲ ਮੈਨੂੰ ਚੁਕਾ।
ਕੌਣ ਚੱਕੂ ਬਾਪੂ ਹੁਣ ਇਹਨੂੰ? ਨਹੀਂ ਬਾਪੂ, ਤੂੰ ਥੱਲੇ ਆ ਜਾਏਗਾ।
ਥੱਲੇ ਕਾਨੂੰ ਆਜੂ, ਤੁਹਾਡੇ ਗਾਲ ਛੋਟੇ ਆ ਯਾਰ।
ਮੈਂ ਚੱਕੂ ਬਾਪੂ। ਮੋਟਰਸਾਈਕਲ ਹੈ, ਮੋਟਰਸਾਈਕਲ।
ਕਿੱਥੇ ਲਿਆ ਸਕੂਟਰ?
ਮੈਂ ਲੈ ਕੇ ਆਉਣਾ, ਲੈ ਆਉਣਾ।
ਇੱਥੇ ਲਿਆ ਯਾਰ।
ਚੱਲ ਬਾਪੂ ਮੈਂ
ਜਾ ਲਿਆ ਭੱਜ ਕੇ ਸ਼ੇਰ ਬਣ ਕੇ।
ਤੇ ਮੈਂ ਲਿਆਵਾਂ।
ਜਾਂ ਤੂੰ ਲਿਆ ਯਾਰ, ਇੱਕ ਜਣਾ ਲਿਆਓ।
ਆ ਦਾਤੀਆਂ ਫੜ, ਮੈਂ ਲੈ ਕੇ ਆਉਣਾ।